ਅਗਰ ਤੁਹਾਡੇ ਕੋਲ ਬੇਰੁਜ਼ਗਾਰਾਂ ਦੀ ਕੋਈ ਫੌਜ ਆਉਣ ਵਾਸਤੇ ਤਿਆਰ ਆ, ਤਾਂ ਅੱਜ ਅਸੀਂ ਤਿੰਨ ਹਜ਼ਾਰ ਹਲਕਿਆਂ ਦੀਆਂ ਕਲਮਾਂ ਉਹਨਾਂ ਨੂੰ ਭੇਂਟ ਕਰਦੇ ਹਾਂ। ਇੱਕ ਲੱਖ ਵੀ ਸਾਬਤ ਕਰਦੇ ਨੇ ਵੀ ਕੋਈ ਪਟਵਾਰੀ ਕਰਨ ਕੋਈ ਇੱਕ ਲੱਖ ਰੁਪਏ ਤਨਖਾਹ ਲੈ ਰਿਹਾ ਹੋਵੇ, ਅਸੀਂ ਸੰਘਰਸ਼ ਛੱਡ ਦਾਂਗੇ ਜੀ। ਅਸੀਂ ਕਿਸੇ ਕਰਪਟ ਆਦਮੀ ਦਾ ਸਾਥ ਨਹੀਂ ਦਿੱਤਾ ਜੀ ਅਸੀਂ ਨੇ। ਮੁੱਖ ਮੰਤਰੀ ਸਾਹਿਬ ਨੇ ਦੋਸ਼ ਲਾਇਆ, ਉਹ ਸਾਬਤ ਕਰਦੇ ਨੇ ਜੀ। ਉਹ ਮੀਡੀਆ ਸਾਰਾ ਕੁਝ ਉਹਨਾਂ ਕੋਲੇ ਆ। ਉਸ ਗੱਲ ਤੇ ਪੱਕੇ ਰਹੋ ਜਿਹਦੇ ਵਿੱਚ ਤੁਸੀਂ ਕੱਲ ਬਿਆਨ ਦਿੱਤਾ ਕਿ ਮੈਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨ ਵਿਹਲੇ ਤੁਰੇ ਫਿਰਦੇ ਨੇ। ਸਵਾਦ ਤਾਂ ਤਾਂ ਆਵੇ ਵੀ ਸਵੇਰ ਨੂੰ ਇਕੱਤੀ ਸੌ ਤਰਾਨਵੇਂ ਬੰਦਾ ਉਹ ਪਟਵਾਰੀ ਦੀਆਂ ਕੁਰਸੀਆਂ ਦੇ ਉੱਪਰ ਬੈਠਾ ਹੋਵੇ, ਅਸੀਂ ਵੀ ਉਹਦਾ ਸਵਾਗਤ ਕਰਾਂਗੇ। ਉਹਨਾਂ ਤਿੰਨ ਹਜ਼ਾਰ ਸਰਕਲਾਂ ਦੇ ਉੱਪਰ ਇੱਕ ਸੌ ਸਤਾਹਠ ਰੁਪਏ ਦਿਹਾੜੀ ਤੇ ਨੌਜਵਾਨ ਭਰਤੀ ਕਰਿਓ, ਚਾਹੇ ਆਪਦੇ ਵਲੰਟੀਅਰ ਕਰ ਲਿਓ। ਅਸੀਂ ਇੱਥੋਂ ਇਹ ਵੀ ਚੈਲੰਜ ਕਰਦੇ ਹਾਂ, ਜੋ ਵਾਧੂ ਕੰਮ ਅਸੀਂ ਅੱਜ ਤੋਂ ਬਿਲਕੁਲ ਬੰਦ ਕਰ ਦਿੱਤਾ। ਰਿਸ਼ਵਤਖੋਰੀ ਸਰਕਾਰ ਕਰ ਰਹੀ ਆ, ਇਹ ਸਾਡੇ ਕੋਲ ਅੰਕੜੇ ਨੇ। ਇੰਨੇ ਸਰਕਲਾਂ ਦਾ ਕੰਮ ਸਾਨੂੰ ਬਿਨਾਂ ਕਿਸੇ ਮਿਹਨਤਾਨੇ ਤੋਂ ਲਿਆ ਜਾ ਰਿਹਾ, ਸਾਨੂੰ ਦਿੱਤੀ ਜਾ ਰਹੀ ਆ ਲਾਹਣਤਾਂ, ਬਦਨਾਮੀ ਕਿ ਪਟਵਾਰੀ ਕੰਮ ਨਹੀਂ ਕਰਦੇ। ਜੇ ਫਿਰ ਵਾਧੂ ਸਰਕਲਾਂ ਨਾਲ ਕੰਮ ਚਲਾਉਣਾ, ਫਿਰ ਆਪਾਂ ਨੂੰ ਇੱਕ ਸੌ ਸਤਾਰਾਂ ਐਮਐਲਏ ਚੁਣਨ ਦੀ ਵੀ ਲੋੜ ਨਹੀਂ, ਆਪਾਂ ਘੱਟ ਚੁਣ ਲਈਏ। ਬੀ ਆਰ ਅੰਬੇਦਕਰ ਸਾਹਿਬ ਦਾ ਸੰਵਿਧਾਨ ਹੀ ਨਹੀਂ ਮੰਨਣਾ। ਤੁਸੀਂ ਇੱਕ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ, ਇਸ ਤਰੀਕੇ ਨਾਲ ਤੁਸੀਂ ਮੁਲਾਜ਼ਮਾਂ ਦਾ ਗਲ ਘੁੱਟਣ ਵਾਸਤੇ ਤਿਆਰ ਬੈਠੇ ਹੋ, ਤਾਂ ਉਹ ਤਸਵੀਰਾਂ ਅੱਜ ਹੀ ਆਪਦੇ ਦਫ਼ਤਰਾਂ 'ਚੋਂ ਉਤਾਰ ਦਿਓ। ਮੁੱਖ ਮੰਤਰੀ ਸਾਹਿਬ ਤਾਂ ਇੰਨੇ ਵਧੀਆ ਨੇ ਜੀ, ਜਿੱਥੇ ਮਰਜ਼ੀ ਉਹਨਾਂ ਦਾ ਬਾਂਹ ਫੜ ਕੇ ਰੋਕ ਲਓ। ਜੇ ਬਾਂਹ ਫੜ ਕੇ ਰੋਕਣ ਵਾਲੀ ਗੱਲ ਆ, ਜੇ ਇਹ ਸੰਭਵ ਆ ਤਾਂ ਮੈਨੂੰ ਜ਼ਰੂਰ ਦੱਸ ਦਿਓ ਵੀ ਉਹਨਾਂ ਦੀ ਬਾਂਹ ਫੜੀ ਜਾ ਸਕਦੀ ਆ ਉਹਨਾਂ ਦੇ ਕਾਫਲੇ ਦੇ ਵਿੱਚ। ਰੈਵਨਿਊ ਪਟਵਾਰ ਯੂਨੀਅਨ ਦੀ ਜਿਹੜੀ ਲੜਾਈ ਆ, ਉਹ ਬੇਰੁਜ਼ਗਾਰ ਨੌਜਵਾਨਾਂ ਵਾਸਤੇ ਆ, ਕਿਉਂਕਿ ਅੱਜ ਪੰਜਾਬ ਦੇ ਵਿੱਚ ਸੰਤਾਲੀ ਸੌ ਸੋਲਾਂ ਪਟਵਾਰ ਸਰਕਲ ਨੇ, ਜਿਹਦੇ ਵਿੱਚੋਂ ਤਕਰੀਬਨ ਤਿੰਨ ਹਜ਼ਾਰ ਪਟਵਾਰ ਸਰਕਲ ਅੱਜ ਖਾਲੀ ਆ, ਜਿਨ੍ਹਾਂ ਦਾ ਅਸੀਂ ਕੰਮ ਵਾਧੂ ਤੌਰ ਤੇ, ਕਿਉਂਕਿ ਇੱਕ ਸਾਲ ਪਹਿਲਾਂ ਸਰਕਾਰ ਨਾਲ ਇਹ ਕਮਿਟਮੈਂਟ ਹੋਈ ਸੀਗੀ ਕਿ ਅਸੀਂ ਰੁਜ਼ਗਾਰ ਦੇਣ ਜਾ ਰਹੇ ਹਾਂ, ਕਿਉਂਕਿ ਪਟਵਾਰੀ ਦੀ ਪੋਸਟ ਬੜੀ ਅਹਿਮ ਆ। ਉਹਦੀ ਡੇਢ ਸਾਲ ਦੀ ਟ੍ਰੇਨਿੰਗ ਹੁੰਦੀ ਸੀ ਪਹਿਲਾਂ, ਇੱਕ ਸਾਲ ਦੀ ਸਕੂਲ ਦੀ ਟ੍ਰੇਨਿੰਗ, ਛੇ ਮਹੀਨੇ ਦੀ ਉਹਦੀ ਫੀਲਡ ਟ੍ਰੇਨਿੰਗ ਕਿਸੇ ਟ੍ਰੇਨਡ ਪਟਵਾਰੀ ਨਾਲ। ਛੇ ਜੁਲਾਈ ਦੋ ਹਜ਼ਾਰ ਬਾਈ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੈਕਟਰ ਪੈਂਤੀ ਦੇ ਵਿੱਚ ਉਹਨਾਂ ਦਾ ਰਾਜ ਪੱਧਰੀ ਪ੍ਰੋਗਰਾਮ ਕੀਤਾ। ਇੱਕ ਹਜ਼ਾਰ ਨੱਬੇ ਦੀ ਜੋ ਪਟਵਾਰੀ ਭਰਤੀ ਕਾਂਗਰਸ ਗੌਰਮੈਂਟ ਦੇ ਵਿੱਚ ਹੋ ਚੁੱਕੀ ਸੀ, ਉਹਨਾਂ ਦੀ ਜੁਆਇਨਿੰਗ ਕਰਾਈ ਔਰ ਉਹਦੇ ਵਿੱਚ ਉਹਨਾਂ ਨੇ ਕਲੀਅਰ ਕੀਤਾ ਕਿ ਪਿਛਲੇ ਸੱਤਰ ਸਾਲ 'ਚ ਜੋ ਨਹੀਂ ਹੋਇਆ ਉਹ ਹੁਣ ਹੋਊਗਾ। ਤੁਹਾਡੀ ਜਿਹੜੀ ਟ੍ਰੇਨਿੰਗ ਆ ਉਹ ਸਰਵਿਸ ਦਾ ਪਾਰਟ, ਔਰ ਟ੍ਰੇਨਿੰਗ ਘਟਾ ਕੇ ਇੱਕ ਸਾਲ ਦੀ, ਔਰ ਟ੍ਰੇਨਿੰਗ ਦੇ ਵਿੱਚ ਪੰਜ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਦੀ ਬਜਾਏ ਪੂਰੀ ਬੇਸਿਕ ਸੈਲਰੀ ਜੋ ਉੱਨੀ ਹਜ਼ਾਰ ਨੌ ਸੌ ਸੈਂਟਰ ਸਕੇਲਾਂ ਦੇ ਅਧੀਨ ਆ। ਤੇਰਾਂ ਚੌਦਾਂ ਮਹੀਨਿਆਂ ਤੋਂ ਉਹ ਨੌਜਵਾਨ ਬੱਚੇ ਜਿਨ੍ਹਾਂ ਨੇ ਜ਼ੋਰਦਾਰ ਤਾੜੀਆਂ ਉਹ ਹਾਲ ਦੇ ਵਿੱਚ ਮਾਰੀਆਂ ਸੀ, ਉਹ ਵੇਟ ਕਰ ਰਹੇ ਨੇ। ਉਹਨਾਂ ਨੂੰ ਅੱਜ ਵੀ ਇੱਕ ਸੌ ਸਤਾਹਠ ਰੁਪਈਏ ਦਿਹਾੜੀ ਦਿੱਤੀ ਜਾ ਰਹੀ ਆ। ਜਿਹੜੇ ਤਿੰਨ ਲੱਖ ਬੱਚੇ ਦੇ ਵਿੱਚੋਂ ਕੰਪੀਟੀਸ਼ਨ ਲੜ ਕੇ ਪੰਜਾਬ ਦੀ ਕਰੀਮ ਸਿਲੈਕਟ ਹੋਈ ਉਹਨਾਂ ਪੋਸਟਾਂ ਦੇ ਉੱਪਰ, ਉਹਦੇ ਵਿੱਚੋਂ ਸਾਡੀ ਤਰਾਸਦੀ ਕਿ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਦੀ ਇਹ ਖਾਬ ਬੁਣ ਰਹੇ ਹਾਂ। B S C, M S C, M MTech ਬੱਚਿਆਂ ਨੂੰ ਇੱਕ ਸੌ ਸਤਾਹਠ ਰੁਪਏ ਦਿਹਾੜੀ ਵੀ ਦੇ ਰਹੇ ਹਾਂ ਨਾਲ ਦੀ ਨਾਲ। ਉਹ ਚਾਰ ਸੌ ਬੱਚਾ ਚੱਲਦੀ ਟ੍ਰੇਨਿੰਗ ਦੇ ਵਿੱਚ ਨੌਕਰੀ ਛੱਡ ਗਿਆ। ਅੱਜ ਜਦੋਂ ਉਹਨਾਂ ਦੇ ਨੌਂ ਮਹੀਨੇ ਦੀ ਟ੍ਰੇਨਿੰਗ ਪੂਰੀ ਕਰਕੇ ਇਮਤਿਹਾਨ ਤੇ ਜਾਣ ਦੀ ਵਾਰੀ ਆਈ ਤਾਂ ਫਿਰ ਸਰਕਾਰ ਮੁੱਕਰ ਗਈ, ਟ੍ਰੇਨਿੰਗ ਦੇ ਵਿੱਚ ਛੇ ਮਹੀਨੇ ਦਾ ਵਾਧਾ ਕਰ ਦਿੱਤਾ ਗਿਆ। ਉਹ ਇਹ ਜਿਹੜਾ ਸਾਡਾ ਸੰਘਰਸ਼ ਸੀਗਾ, ਇਹ ਪੰਜ ਅਗਸਤ ਤੋਂ ਲਗਾਤਾਰ ਚੱਲਿਆ ਆ ਰਿਹਾ। ਪੰਜ ਅਗਸਤ ਤੋਂ ਸਾਡੇ ਵੱਲੋਂ ਜੋ ਕੰਮ ਬੰਦ ਕੀਤੇ ਗਏ ਨੇ, ਨੈਸ਼ਨਲ ਹਾਈਵੇ ਦਾ ਕੰਮ ਬਿਲਕੁਲ ਬੰਦ, ਲਾਲ ਲਕੀਰ ਦਾ ਕੰਮ ਬਿਲਕੁਲ ਬੰਦ, ਕਿਉਂਕਿ ਸਾਤੋਂ ਇਹ ਵਾਧੂ ਕੰਮ ਲਏ ਜਾ ਰਹੇ ਨੇ। ਸਰਕਾਰ ਨਾਲ ਟੇਬਲ ਟਾਕ ਹੋਈ ਸੀ, no work no pay, extra work extra pay, ਕਿਉਂਕਿ ਇਹ ਸਰਕਾਰ ਨੇ ਜੋ ਅੱਜ ਐਸਮਾ ਦਾ ਪੱਤਰ ਕੱਢਿਆ ਕੋਈ ਪਹਿਲੀ ਵਾਰ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਇਹ ਨੋ ਵਰਕ ਨੋ ਪੇ ਦਾ ਪੱਤਰ ਕੱਢ ਚੁੱਕੇ ਨੇ ਤੇ ਵਾਪਸ ਲੈ ਚੁੱਕੇ ਨੇ। ਔਰ ਪੰਚਾਇਤਾਂ ਦਾ ਫੈਸਲਾ ਤੁਹਾਡੇ ਸਾਹਮਣੇ ਆ ਕਿ ਅੱਜ ਯੂ ਟਰਨ ਕਿਸ ਤਰ੍ਹਾਂ ਲਿਆ ਗਿਆ। ਔਰ ਸਾਡੇ ਇਸ ਸੰਘਰਸ਼ ਨੂੰ ਖਰਾਬ ਕਰਨ ਦੇ ਲਈ ਜੋ ਘਟੀਆ ਸ਼ਬਦਾਵਲੀ ਪਟਵਾਰ ਯੂਨੀਅਨ ਤੇ ਕਾਨੂੰਗੋ ਯੂਨੀਅਨ ਵਾਸਤੇ ਵਰਤੀ ਗਈ, ਅਸੀਂ ਉਹਦੀ ਪੂਰਜੋਰ ਨਿੰਦਾ ਕਰਦੇ ਹਾਂ, ਕਿਉਂਕਿ ਉਹਨਾਂ ਨੇ ਕਿਹਾ ਕਿ ਰਿਸ਼ਵਤਖੋਰੀ ਵਿੱਚ ਫਸੇ ਬੰਦਿਆਂ ਨੂੰ ਬਚਾਉਣ ਦੇ ਲਈ ਇਹ ਸੰਘਰਸ਼ ਕੀਤਾ ਜਾ ਰਿਹਾ। ਉਨੱਤੀ ਨੰਬਰ ਐਫ ਆਈ ਆਰ ਥਾਣਾ ਵਿਜੀਲੈਂਸ ਬਿਊਰੋ ਪਟਿਆਲਾ ਵੱਲੋਂ ਦਰਜ ਕੀਤੀ ਆ ਤੇਈ ਅੱਠ ਦੋ ਹਜ਼ਾਰ ਤੇਈ ਨੂੰ, ਮੇਰੇ ਕੋਲ ਉਹਦੀਆਂ ਕਾਪੀਆਂ ਨੇ। ਉਹਦੇ ਸਬੰਧ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਭਰਤੀ ਕੀਤੇ ਇਮਾਨਦਾਰ ਡੀਸੀ, ਕਿਉਂਕਿ ਪਹਿਲੇ ਕਹਿੰਦੇ ਡੀਸੀ ਵੀ ਬੇਈਮਾਨ ਹੁੰਦੇ ਸੀ, ਇਮਾਨਦਾਰ ਡੀਸੀ ਜਤਿੰਦਰ ਜੋਰਬਲ ਜੀ ਵੱਲੋਂ ਆਹ ਪੱਚੀ ਅੱਠ ਨੂੰ ਲਿਖੀ ਹੋਈ ਰਿਪੋਰਟ ਆ ਜੋ ਸਰਕਾਰ ਨੂੰ ਭੇਜੀ ਆ ਕਿ ਵਿਜੀਲੈਂਸ ਬਿਊਰੋ ਪਟਿਆਲਾ ਰੇਂਜ ਵੱਲੋਂ ਜਿਹੜੀ ਇਹ ਐਫ ਆਈ ਆਰ ਨੰਬਰ ਉਨੱਤੀ ਦਰਜ ਕੀਤੀ ਗਈ ਆ, ਇਹ ਵਿਜੀਲੈਂਸ ਐਕਟ ਦੀ ਉਲੰਘਣਾ, ਸਤਾਰਾਂ ਏ ਜੋ ਧਾਰਾ ਜਿਹਦੇ ਵਿੱਚ ਸਰਕਾਰੀ ਮੁਲਾਜ਼ਮ ਦੇ ਪ੍ਰਤੀ ਮੁਕੱਦਮਾ ਦਰਜ ਕਰਨ ਵਾਸਤੇ ਪ੍ਰਵਾਨਗੀ ਲੈਣੀ ਆ, ਉਹ ਨਹੀਂ ਲਈ ਗਈ। ਇਸ ਪੱਤਰ ਲਿਖਣ ਦੇ ਬਾਵਜੂਦ ਇਸ ਐਫ ਆਈ ਆਰ ਦੇ ਵਿੱਚ ਕੋਈ ਕਰਪਸ਼ਨ ਦਾ ਚਾਰਜ ਹੋਵੇ ਤਾਂ ਅਸੀਂ ਜ਼ਿੰਮੇਵਾਰ ਹਾਂ। ਔਰ ਜੋ ਸਾਡੇ ਨਾਲ ਤੀਹ ਤਰੀਕ ਦੀ ਮੀਟਿੰਗ ਪਹਿਲਾਂ ਹੀ principal secretary to C M fix ਸੀਗੀ, ਉਹ ਇਕੱਤੀ ਤਰੀਕ ਦੀ ਕੀਤੀ ਗਈ ਔਰ ਇਕੱਤੀ ਤਰੀਕ ਵਾਲੀ ਮੀਟਿੰਗ ਸ਼ਾਮ ਨੂੰ ਸਾਢੇ ਸੱਤ ਵਜੇ ਰੱਦ ਕਰ ਦਿੱਤੀ ਗਈ। ਔਰ ਉਸ ਤੋਂ ਬਾਅਦ ਸਾਨੂੰ ਐਸਮਾ ਵਰਗੇ ਕਾਨੂੰਨ ਨਾਲ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਔਰ ਜੋ ਸਾਡਾ ਮਿੱਥਾ ਪ੍ਰੋਗਰਾਮ ਆ, ਅੱਜ ਅਸੀਂ ਇਸ ਸਟੇਜ ਤੋਂ ਮੁੱਖ ਮੰਤਰੀ ਪੰਜਾਬ ਜੀ ਨੂੰ ਫੇਰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਇੱਕ ਸੌ ਸਤਾਹਠ ਰੁਪਈਏ ਨਰੇਗਾ ਮਜ਼ਦੂਰ ਵਾਲੀ ਦਿਹਾੜੀ ਦੇ ਉੱਪਰ ਅਗਰ ਤੁਹਾਡੇ ਕੋਲ ਬੇਰੁਜ਼ਗਾਰਾਂ ਦੀ ਕੋਈ ਫੌਜ ਆਉਣ ਵਾਸਤੇ ਤਿਆਰ ਆ ਤਾਂ ਅੱਜ ਅਸੀਂ ਤਿੰਨ ਹਜ਼ਾਰ ਹਲਕਿਆਂ ਦੀਆਂ ਕਲਮਾਂ ਉਹਨਾਂ ਨੂੰ ਭੇਂਟ ਕਰਦੇ ਹਾਂ। ਅੱਜ ਤਿੰਨ ਹਜ਼ਾਰ ਹਲਕਿਆਂ ਦਾ ਪੈਨ ਡਾਊਨ ਬਿਲਕੁਲ ਕਰਦੇ ਹਾਂ ਅਸੀਂ।
ਜਿਹੜਾ ਅਸੀਂ ਵਾਧੂ ਗਲਬਾ ਸਾਡੇ ਤੇ ਚਾੜਿਆ ਹੋਇਆ ਸੀ, ਅੱਜ ਬਿਲਕੁਲ ਉਹ ਹਲਕਿਆਂ ਦੀ ਪੈਨ ਡਾਊਨ ਆ ਔਰ ਜੋ ਉਹਨਾਂ ਨੇ ਆਪਦੇ ਵੱਲੋਂ ਕਾਰਵਾਈ ਕਰਨੀ ਆ, ਉਹਦਾ ਬਿਲਕੁਲ ਸਵਾਗਤ ਕਰਾਂਗੇ, ਕਿਉਂਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ ਕੀਤੀ ਜਾ ਸਕਦੀ। ਇਸ ਚੱਲਦੇ ਸੰਘਰਸ਼ ਦੇ ਵਿੱਚ ਜੋ ਅਸੀਂ ਵਾਧੂ ਕੰਮ ਕਾਨੂੰਗੋ ਦੇ ਪਟਵਾਰੀਆਂ ਨੇ, ਅੱਜ ਤੋਂ ਇਕੱਤੀ ਤਰੀਕ ਆ, ਇੱਕ ਸਤੰਬਰ ਤੋਂ ਸਾਡਾ ਨਵਾਂ ਜਰਾਇਤੀ ਸਾਲ ਸ਼ੁਰੂ ਹੁੰਦਾ, ਜੋ ਸਾਡੇ ਕੋਲ ਡੇ ਬੁੱਕ ਆ, ਜਿਹਨੂੰ ਅਸੀਂ ਰੋਜ਼ਨਾਮਾ ਜੋ ਰੋਜ਼ਨਾਮਾ ਜਾਂ ਵਾਕਿਆਤੀ ਕਹਿੰਦੇ ਆ, ਸਿਰਫ ਪੱਕੇ ਸਰਕਲਾਂ ਦੇ ਰੋਜ਼ਨਾਮਾ ਜਾਂ ਵਾਕਿਆਤੀ ਲਏ ਜਾਣਗੇ, ਪੱਕੇ ਸਰਕਲਾਂ ਦੇ ਸਾਰੇ ਕੰਮ ਕੀਤੇ ਜਾਣਗੇ, ਹੜ੍ਹਾਂ ਦੇ ਕੰਮ ਕੀਤੇ ਜਾਣਗੇ। ਇਸ ਤੋਂ ਇਲਾਵਾ ਕੋਈ ਕੰਮ ਪਟਵਾਰੀ ਕਾਨੂੰਗੋ ਵੱਲੋਂ ਵਾਧੂ ਤੌਰ ਤੇ ਨਹੀਂ ਕੀਤਾ ਜਾਊਗਾ। ਅਗਰ ਇਸ ਚੱਲਦੇ ਸੰਘਰਸ਼ ਦੇ ਵਿੱਚ ਪੰਜਾਬ ਦਾ ਕੋਈ ਵੀ ਕਲੈਕਟਰ ਕਿਸੇ ਸਾਡੇ ਕਾਨੂੰਗੋ ਨੂੰ, ਕਿਸੇ ਸਾਡੇ ਪਟਵਾਰੀ ਨੂੰ ਵਾਧੂ ਕੰਮ ਥੋਪਣ ਦੀ ਕੋਸ਼ਿਸ਼ ਕਰਦਾ, ਉਸ ਕਲੈਕਟਰ ਦੇ ਖਿਲਾਫ ਬਾਈ ਨੇਮ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਤਹਿਤ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਦੀ ਰੈਵਨਿਊ ਪਟਵਾਰ ਯੂਨੀਅਨ ਔਰ ਦੀ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਬਾਈ ਨੇਮ ਮੁਕੱਦਮਾ ਦਰਜ ਕਰਾਊਗੀ, ਉੱਥੇ ਚਾਰਾਜੋਈ ਕਰੂਗੀ। ਉਸ ਕਲੈਕਟਰ ਨੂੰ ਬਾਈ ਨੇਮ ਪਾਰਟੀ ਬਣਾਇਆ ਜਾਊਗਾ ਜਿਹੜਾ ਸਾਡੇ ਕਿਸੇ ਪਟਵਾਰੀ ਨਾਲ, ਕਿਸੇ ਕਾਨੂੰਗੋ ਨਾਲ ਉਹਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੇ ਹੋਏ, ਉਹਦੇ ਅਧਿਕਾਰ ਖੇਤਰ ਦੀ ਉਲੰਘਣਾ ਕਰਦੇ ਹੋਏ ਉਹਨੂੰ ਵਾਧੂ ਕੰਮ ਥੋਪਦਾ। ਔਰ ਅੱਜ ਤੋਂ ਜੋ ਸਾਡੇ ਪੈਨ ਡਾਊਨ ਦਾ ਐਲਾਨ ਆ, ਉਹ ਜਿਹੜਾ ਐਸਮਾ ਜੋ ਇਹਨਾਂ ਨੇ ਇਕੱਤੀ ਅਕਤੂਬਰ ਤੱਕ ਮਾਨਯੋਗ ਕੈਪ ਸਿਨਹਾ ਜੀ ਵੱਲੋਂ ਚਿੱਠੀ ਨਿਕਲੀ ਆ, ਉਹ ਬੜੇ ਕਾਨੂੰਨ ਦੇ ਮਾਹਰ ਨੇ, ਉਹਨੂੰ ਵੀ ਹਾਈ ਕੋਰਟ ਦੇ ਵਿੱਚ ਜਥੇਬੰਦੀ ਚੈਲੰਜ ਕਰੂਗੀ, ਕਿਉਂਕਿ ਸਿੱਧੀ ਸਿੱਧੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਭਾਰਤੀ ਸੰਵਿਧਾਨ ਦੀ ਉਲੰਘਣਾ ਔਰ ਜੋ ਤਸਵੀਰਾਂ ਮੁੱਖ ਮੰਤਰੀ ਸਾਹਿਬ ਨੇ ਆਪਣੇ ਦਫ਼ਤਰ ਦੇ ਵਿੱਚ ਲਗਾਈਆਂ ਨੇ ਔਰ ਸਰਕਾਰੀ ਦਫ਼ਤਰਾਂ 'ਚ ਲਗਾਈਆਂ ਨੇ, ਮੈਂ ਇੱਥੋਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਜੇ ਤੁਸੀਂ ਬੀ ਆਰ ਅੰਬੇਦਕਰ ਸਾਹਿਬ ਦਾ ਸੰਵਿਧਾਨ ਹੀ ਨਹੀਂ ਮੰਨਣਾ, ਤੁਸੀਂ ਇੱਕ ਸੰਘਰਸ਼ਾਂ 'ਚੋਂ ਨਿਕਲੀ ਹੋਈ ਪਾਰਟੀ ਇਸ ਤਰੀਕੇ ਨਾਲ ਤੁਸੀਂ ਮੁਲਾਜ਼ਮਾਂ ਦਾ ਗਲ ਘੁੱਟਣ ਵਾਸਤੇ ਤਿਆਰ ਬੈਠੇ ਹੋ, ਤਾਂ ਉਹ ਤਸਵੀਰਾਂ ਅੱਜ ਹੀ ਆਪਦੇ ਦਫ਼ਤਰਾਂ 'ਚੋਂ ਉਤਾਰ ਦਿਓ। ਤੁਹਾਨੂੰ ਉਹ ਤਸਵੀਰਾਂ ਲਗਾਉਣ ਦਾ ਕੋਈ ਹੱਕ ਨਹੀਂ, ਚਾਹੇ ਉਹ ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ ਦੀ ਤਸਵੀਰ ਆ, ਚਾਹੇ ਡਾਕਟਰ ਬੀ ਆਰ ਅੰਬੇਦਕਰ ਦੀ ਤਸਵੀਰ ਆ। ਔਰ ਇੱਥੋਂ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਪਸ਼ਟ ਕਰਦਾ ਕਿ ਸਾਡੇ ਮੰਗਾਂ ਮਸਲੇ ਲਗਾਤਾਰ ਚੱਲੇ ਆ ਰਹੇ ਨੇ। ਇੱਕ ਸਾਲ ਤੋਂ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਰਾ ਕੁਝ ਧਿਆਨ 'ਚ ਆ। ਨੌਂ ਸਤੰਬਰ ਦੋ ਹਜ਼ਾਰ ਬਾਈ ਨੂੰ ਮਾਨਯੋਗ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਜੀ ਚੀਮਾ, ਮਾਨਯੋਗ ਰੈਵਨਿਊ ਮਿਨਿਸਟਰ ਬ੍ਰਹਮ ਸ਼ੰਕਰ ਜਿੰਪਾ ਜੀ ਨਾਲ ਜੋ ਮੀਟਿੰਗ ਹੋਈ ਸੀ, ਉਹਨਾਂ ਨੇ ਸਮਾਂ ਮੰਗਿਆ ਸੀ। ਅਸੀਂ ਬਹੁਤ ਸਮਾਂ ਦੇ ਦਿੱਤਾ। ਅੱਜ ਡੇਢ ਸਾਲ ਹੋ ਗਿਆ ਸੱਤਾ ਦੇ ਵਿੱਚ ਆਇਆਂ ਨੂੰ। ਹੁਣ ਅਸੀਂ ਕਿਸੇ ਗੱਲ ਦੇ ਵਿੱਚ ਜੋ ਸਾਡਾ ਪ੍ਰੋਟੋਕਾਲ ਆ, ਇੱਕ ਸਰਕਲ ਦੀ ਅਸੀਂ ਤਨਖਾਹ ਲੈਂਦੇ ਆ, ਜੋ ਸੀਐਮ ਸਾਹਿਬ ਦਾ ਇਹ ਵੀ ਬਿਆਨ ਆ ਕਿ ਡੇਢ ਡੇਢ ਲੱਖ ਰੁਪਈਆ ਤਨਖਾਹ ਲੈਂਦੇ ਨੇ। ਆ ਸਾਰੀ ਪੰਜਾਬ ਬਾਡੀ ਇੱਥੇ ਬੈਠੀ ਆ, ਕਿਸੇ ਇੱਕ ਕਾਨੂੰਗੋ ਦੀ, ਇੱਕ ਪਟਵਾਰੀ ਦੀ ਉਹ ਡੇਢ ਲੱਖ ਦੀ ਤਨਖਾਹ ਹੀ ਸਾਬਤ ਕਰ ਦੇਣ, ਕਿਉਂਕਿ ਉਸ ਕੁਰਸੀ ਤੇ ਬੈਠ ਕੇ ਇਹੋ ਜਿਹੇ ਝੂਠੇ ਬਿਆਨ ਦੇਣੇ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੇ। ਮੈਂ ਇੱਕ ਵਾਰ ਫੇਰ ਪੰਜਾਬ ਦੇ ਨੌਜਵਾਨਾਂ ਵੱਲੋਂ, ਪੰਜਾਬ ਦੀ ਜਨਤਾ ਵੱਲੋਂ ਉਹਨਾਂ ਨੂੰ ਨਿਮਰਤਾ ਸਹਿਤ ਅਪੀਲ ਕਰਦਾ ਕਿ ਇੱਕ ਹਜ਼ਾਰ ਨੱਬੇ ਪਟਵਾਰੀ ਤੁਸੀਂ ਭਰਤੀ ਕੀਤੇ ਸੀ, ਇੱਕ ਸੌ ਸਤਾਹਠ ਰੁਪਏ ਦਿਹਾੜੀ ਤੇ। ਅੱਜ ਤੁਹਾਡੇ ਕੋਲ ਮੌਕਾ, ਅਸੀਂ ਤਿੰਨ ਹਜ਼ਾਰ ਸਰਕਲ ਦੀ ਪੈਨ ਡਾਊਨ ਕਰਕੇ ਚੱਲੇ ਹਾਂ। ਸਵੇਰ ਨੂੰ ਸਵਾਲ ਤਾਂ ਇਸ ਗੱਲ ਦਾ ਕਿ ਦੋ ਤੁਸੀਂ ਆਪਦੇ ਬਿਆਨ ਤੇ ਪੱਕੇ ਰਹੋ, ਉਹਨਾਂ ਤਿੰਨ ਹਜ਼ਾਰ ਸਰਕਲਾਂ ਦੇ ਉੱਪਰ ਇੱਕ ਸੌ ਸਤਾਹਠ ਰੁਪਏ ਦਿਹਾੜੀ ਤੇ ਨੌਜਵਾਨ ਭਰਤੀ ਕਰਿਓ, ਚਾਹੇ ਆਪਦੇ ਵਲੰਟੀਅਰ ਕਰ ਲਿਓ। ਅਸੀਂ ਇੱਥੋਂ ਇਹ ਵੀ ਚੈਲੰਜ ਕਰਦੇ ਹਾਂ, ਜੋ ਵਾਧੂ ਕੰਮ ਅਸੀਂ ਅੱਜ ਤੋਂ ਬਿਲਕੁਲ ਬੰਦ ਕਰ ਦਿੱਤਾ, ਉਹਦੀ ਬਿਲਕੁਲ ਪੈਨ ਡਾਊਨ ਆ, ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਾਂਗੇ। ਜੋ ਐਲਾਨ ਦੀ ਰੈਵਨਿਊ ਪਟਵਾਰ ਯੂਨੀਅਨ ਦੇ ਕਾਨੂੰਨ ਯੂਨੀਅਨ ਨੇ ਕੀਤਾ, ਉਹ ਬਿਲਕੁਲ ਸੰਵਿਧਾਨ ਦੇ ਦਾਇਰੇ ਵਿੱਚ ਰਹਿੰਦਿਆਂ ਕੀਤਾ, ਕੋਈ ਅਸੀਂ ਕਿਸੇ ਤਰੀਕੇ ਦੀ ਵਾਇਲੇਸ਼ਨ ਨਹੀਂ। ਪਰ ਜੋ ਰੋਲ ਪਿਛਲੇ ਦਿਨਾਂ ਦੇ ਵਿੱਚ ਅਫਸਰਸ਼ਾਹੀ ਵੱਲੋਂ ਸਾਡੇ ਸੰਘਰਸ਼ ਨੂੰ ਬਦਨਾਮ ਕਰਨ ਦੇ ਲਈ ਔਰ ਜੋ ਮੀਡੀਆ ਦੇ ਕੁਝ ਹਿੱਸੇ ਵੱਲੋਂ ਚਲਾਇਆ ਜਾ ਰਿਹਾ, ਮੈਂ ਉਹਦੀ ਜ਼ਰੂਰ ਨਿੰਦਾ ਕਰਦਾ, ਕਿਉਂਕਿ ਸਾਡਾ ਕੋਈ ਵੀ ਮਸਲਾ ਕਰਪਸ਼ਨ ਨਾਲ ਜੁੜਿਆ ਨਹੀਂ ਹੈਗਾ। ਕਰਪਸ਼ਨ ਦੇ ਵਿੱਚ ਜੇ ਸਰਕਾਰ ਜ਼ੀਰੋ ਪਰਸੈਂਟ ਟੋਲਰੈਂਸ ਰੱਖਦੀ ਆ, ਜੋ ਦੇਸ਼ ਦਾ ਕਾਨੂੰਨ ਆ ਉਹ ਪੱਗ ਦਾ ਰੰਗ ਬਦਲਣ ਨਾਲ ਨਹੀਂ ਬਦਲਿਆ। ਉਹ ਕਾਨੂੰਨ ਦੇ ਅਨੁਸਾਰ ਕਾਰਵਾਈ ਹੋਵੇ, ਚਾਹੇ ਵਿਜੀਲੈਂਸ ਬਿਊਰੋ ਕਰੇ, ਚਾਹੇ ਪੁਲਿਸ ਵਿਭਾਗ ਕਰੇ, ਜੋ ਵੀ ਕਰੇ, ਉਹਦੇ ਵਿੱਚ ਕਿਸੇ ਵੀ ਸਾਥੀ ਦੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ। ਇਸ ਐਫ ਆਈ ਆਰ ਦੇ ਜ਼ਰੀਏ ਔਰ ਇਹਦੇ ਨਾਲ ਮਿਲਦੀਆਂ ਜੁਲਦੀਆਂ ਦਸ ਐਫ ਆਈ ਆਰ ਸਾਡੇ ਕੋਲ ਹੋਰ ਨੇ, ਜਿਹਦੇ ਵਿੱਚ ਸਾਡੇ ਸਾਥੀਆਂ ਦੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ ਆ। ਉਹਨਾਂ ਨੂੰ ਬਿਆਨਾਂ ਵਾਸਤੇ ਬੁਲਾ ਕੇ ਸਤਾਰਾਂ ਏ ਦੀ ਉਲੰਘਣਾ ਕਰਕੇ ਦਸ ਜਨਵਰੀ ਦੋ ਹਜ਼ਾਰ ਤੇਈ ਨੂੰ ਇਹ ਬਦਲਾਅ ਵਾਲੀ ਸਰਕਾਰ ਨੇ ਵੀ ਪੱਤਰ ਜਾਰੀ ਕੀਤਾ ਕਿ ਇਹ ਵਾਇਲੇਸ਼ਨ ਨਹੀਂ ਹੋਣੀ ਚਾਹੀਦੀ, ਪਰੰਤੂ ਇਹ ਵਾਇਲੇਸ਼ਨ ਲਗਾਤਾਰ ਜਾਰੀ ਆ। ਹੁਣ ਜੇਕਰ ਕੋਈ ਪੁਲਿਸ ਦਾ ਜਾਂ ਕੋਈ ਵਿਜੀਲੈਂਸ ਦਾ ਆਈਓ ਸਤਾਰਾਂ ਏ ਦੀ ਜਾਂ ਗ੍ਰਹਿ ਤੇ ਨਿਆਂ ਵਿਭਾਗ ਦੀਆਂ ਚਿੱਠੀਆਂ ਦੀ ਉਲੰਘਣਾ ਕਰੂਗਾ, ਤਾਂ ਉਹਨਾਂ ਆਈਓਆਂ ਦੇ ਖਿਲਾਫ ਵੀ ਹਾਈ ਕੋਰਟ ਦੇ ਵਿੱਚ ਦਰਵਾਜ਼ਾ ਖੜਕਾਇਆ ਜਾਊਗਾ ਔਰ ਬਾਈ ਨੇਮ ਉਹਨਾਂ ਨੂੰ ਘੜੀਸਿਆ ਜਾਊਗਾ ਉੱਥੇ, ਕਿਉਂਕਿ ਉਹਨਾਂ ਵਾਸਤੇ ਜਿਹੜਾ ਕਾਨੂੰਨ ਆ ਉਹ ਲਾਗੂ ਕਰਾਇਆ ਜਾਊਗਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਇੱਕ ਵਾਰ ਫੇਰ ਸਾਰੀ ਪ੍ਰੈਸ ਦਾ ਧੰਨਵਾਦ। ਜੋ ਵੀ ਇਹ ਮਸਲਾ ਤੁਹਾਡੇ ਸਾਹਮਣੇ ਆ, ਅਗਰ ਕਿਸੇ ਦਾ ਕੋਈ ਇਹਦੇ ਵਾਸਤੇ ਸਵਾਲ ਆ ਤਾਂ ਬਿਲਕੁਲ ਉਹਦੇ ਵਾਸਤੇ ਅਸੀਂ ਹਾਜ਼ਰ ਹਾਂ।
ਇਹ ਇੱਕ ਪਟਵਾਰੀ ਕੋਲ ਕਿੰਨੇ ਕੁ ਸਰਕਲ ਹੈਗੇ ਜੀ ਇੱਥੇ?
ਇਸ ਵਕਤ ਜੀ ਪੰਦਰਾਂ ਸੌ ਬਾਈ ਪਟਵਾਰੀ ਹਾਜ਼ਰ ਨੇ ਔਰ ਸੰਤਾਲੀ ਸੌ ਸੋਲਾਂ ਸਰਕਲ ਨੇ। ਟੂ ਥਰਡ ਪਟਵਾਰੀ ਹੈ ਹੀ ਨਹੀਂ। ਔਰ ਦੁਆਬੇ ਦੀ ਜੇ ਆਪਾਂ ਗੱਲ ਕਰ ਲਈਏ, ਦੁਆਬੇ ਦੇ ਵਿੱਚ ਸਿਰਫ ਦਸ ਪਰਸੈਂਟ ਸਟਾਫ ਆ ਜੀ ਅੱਜ।
ਹੁਣ ਕਿੰਨੇ ਪਟਵਾਰੀ ਬਣਦੇ ਆ ਜੀ ਜਿਹੜੇ ਸਰਕਲ ਪੈਨ ਡਾਊਨ ਸਟ੍ਰਾਈਕ ਕਰ ਰਹੇ, ਕਿੰਨੇ ਪਟਵਾਰੀ ਨੇ?
ਜਿਹੜੇ ਹੁਣ ਪੈਨ ਡਾਊਨ ਵਾਸਤੇ ਅੱਜ ਅਸੀਂ ਕਰ ਦਿੱਤਾ ਜੀ, ਉਹ ਤਕਰੀਬਨ
ਇੰਨੇ ਬਚਾ ਚੁੱਕੇ ਆ ਪੈਸੇ ਅਠਾਰਾਂ ਮਹੀਨੇ, ਅਠਾਰਾਂ ਮਹੀਨੇ ਚਾਰ ਸੌ।
ਇਕੱਤੀ ਸੌ ਤਰਾਨਵੇਂ ਜਿਹੜੇ ਸਰਕਲ ਨੇ ਖਾਲੀ ਨੇ। ਇਕੱਤੀ ਸੌ ਤਰਾਨਵੇਂ ਦੀ ਭਰਤੀ ਵਾਸਤੇ ਅੱਜ ਮੁੱਖ ਮੰਤਰੀ ਸਾਹਿਬ ਦੇ ਪਾਲੇ ਦੇ ਵਿੱਚ ਗੇਂਦ ਜਥੇਬੰਦੀ ਵੱਲੋਂ ਸੁੱਟ ਦਿੱਤੀ ਗਈ ਆ। ਇਕੱਤੀ ਸੌ ਤਰਾਨਵੇਂ ਸਰਕਲਾਂ ਦੀ ਅੱਜ ਤੋਂ ਪੈਨ ਡਾਊਨ ਸਟਾਰਟ ਹੈ।
ਪ੍ਰਧਾਨ ਜੀ, ਇੱਕ ਇਹ ਗੱਲ ਹੋਈ ਆ ਵੀ ਹੁਣ ਤੁਹਾਡੀ ਮੀਟਿੰਗ ਚੱਲ ਰਹੀ ਸੀਗੀ ਜਿਹੜੇ ਵੀ ਅਧਿਕਾਰੀਆਂ ਦੇ ਨਾਲ।
ਹਾਂ ਜੀ, ਅੱਜ ਕੋਈ ਮੀਟਿੰਗ ਵੀ ਹੋਈ ਤੁਹਾਡੀ?
ਸਾਡੀ ਮੀਟਿੰਗ,
ਹੁਣ ਪਹਿਲਾਂ ਸਵਾਲ ਪੂਰਾ ਸੁਣ ਲਓ ਜੀ।
ਹਾਂਜੀ
ਤੁਹਾਡੀ ਅਧਿਕਾਰੀਆਂ ਦੇ ਨਾਲ ਮੀਟਿੰਗ ਚੱਲ ਰਹੀ ਸੀਗੀ, ਉਹਨਾਂ ਨੇ ਤੁਹਾਡੇ ਕੋਲ ਪ੍ਰੈਸ਼ਰ ਪਾਇਆ ਕਿ ਤੁਹਾਡੇ ਦੇ ਖਿਲਾਫ ਜਿਹੜੇ ਮਾਮਲੇ ਦਰਜ ਚੱਲਦੇ ਆ ਜਾਂ ਹੋਰ ਪਟਵਾਰੀਆਂ ਦੇ ਖਿਲਾਫ ਵੀ, ਵਿਜੀਲੈਂਸ ਦੇ ਜਾਂ ਹੋਰ ਆ, ਤੁਸੀਂ ਆਪਣੀ ਹੜਤਾਲ ਵਾਪਸ ਲਓ, ਨਹੀਂ ਤੁਹਾਡੇ ਖਿਲਾਫ ਉਹ ਜਾਂਚ ਸ਼ੁਰੂ ਕੀਤੀ ਜਾਵੇਗੀ, ਪਟਵਾਰੀਆਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟਿਆ ਜਾਵੇਗਾ। ਕਿਆ ਇਹ ਸਹੀ ਆ?
ਬਿਲਕੁਲ ਜੀ, ਇਹਦੇ ਵਿੱਚ ਕੋਈ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ ਔਰ ਅਸੀਂ ਬਿਲਕੁਲ ਇੱਥੋਂ ਸਰਕਾਰ ਤੋਂ ਮੰਗ ਕਰਦੇ ਹਾਂ ਇਹ ਜੇ ਇਹਦੀ ਤੁਸੀਂ ਜਾਂਚ ਕਰਾਉਣੀ ਚਾਹੁੰਦੇ ਹੋ, ਬਿਲਕੁਲ ਕਰਾਓ, ਅਸੀਂ ਜਾਂਚ ਦਾ ਸਾਹਮਣਾ ਕਰਨ ਲਈ ਤਿਆਰ ਹਾਂ। ਅਸੀਂ ਕਿਸੇ ਗੱਲ ਦੇ ਵਿੱਚ ਕਮਜ਼ੋਰ ਨਹੀਂ ਹੈਗੇ। ਕੋਈ ਵੀ ਜਾਂਚ ਹੋਵੇ, ਪਰ ਜਾਂਚ ਜਾਂਚ ਦੇ ਕਾਨੂੰਨਾਂ ਅਨੁਸਾਰ ਹੋਵੇ। ਇਹ ਨਾ ਹੋਵੇ ਕਿ ਜਾਂਚ ਕਿਸੇ ਹੋਰ ਮਸਲੇ ਦੀ ਹੋ ਰਹੀ ਆ ਔਰ ਮਸਲਾ ਕੋਈ ਹੋਰ ਨਿਕਲ ਆਉਂਦਾ। ਜਿਸ ਤਰ੍ਹਾਂ ਪੈਨ ਡਾਊਨ ਸਟ੍ਰਾਈਕ ਦੀ ਜਿਹੜੀ ਗੱਲ ਆਈ ਆ, ਉਹ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣ ਵਾਸਤੇ ਔਰ ਜਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਉਹਨਾਂ ਨੂੰ ਪੂਰਾ ਮਿਹਨਤਾਂ ਨਾਲ ਦਿਵਾਉਣ ਵਾਸਤੇ ਸੀ, ਨਾ ਕਿ ਕਿਸੇ ਰਿਸ਼ਵਤ ਦੇ ਵਿੱਚ ਮਾਮਲੇ ਦੇ ਵਿੱਚ ਫਸੇ ਵਿਅਕਤੀਆਂ ਵਾਸਤੇ ਸੀ।
ਅੱਜ ਅੱਜ ਜਿਹੜੀ ਮੀਟਿੰਗ ਹੋਈ ਤੁਹਾਡੀ, ਉਹਦੇ ਵਿੱਚ ਕੀ ਗੱਲਬਾਤ ਕੀ ਹੋਈ?
ਅੱਜ ਮਾਨਯੋਗ ਜਸਕਰਨ ਸਿੰਘ ਜੀ, ਜੋ ਏਡੀਜੀਪੀ ਇੰਟੈਲੀਜੈਂਸ ਨੇ, ਉਹਨਾਂ ਦੇ ਪੂਰੇ ਵਫਦ ਨਾਲ ਸਾਡੀ ਮੀਟਿੰਗ ਹੋਈ ਆ। ਡਿਟੇਲ ਦੇ ਵਿੱਚ ਉਹਨਾਂ ਨੇ ਹਰ ਜੋ ਸਾਰੇ ਪਾਸੇ ਘੁੰਮ ਘੁਮਾ ਕੇ ਸਵਾਲ ਸੀ, ਉਹ ਬਿਲਕੁਲ ਮੁੱਦੇ ਦੇ ਉੱਪਰ ਦੱਸਿਆ ਔਰ ਕਲੀਅਰ ਕੀਤਾ, ਕਿਉਂਕਿ ਉਹਨਾਂ ਨੇ ਇੱਥੇ ਮੰਨਿਆ ਕਿ ਸੀਐਮ ਸਾਹਿਬ ਵੀ ਇਹਦੇ ਵਿੱਚ ਮਿਸਗਾਈਡ ਹੋਏ ਨੇ। ਚਲੋ ਜੇ ਸੀਐਮ ਸਾਹਿਬ ਵੀ ਮਿਸਗਾਈਡ ਹੋਏ ਤੇ ਫਿਰ ਤਾਂ ਸਟੇਟ ਦਾ ਰੱਬ ਰਾਖਾ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਕੋਈ ਵੀ ਬਿਆਨ ਆ, ਕੋਈ ਵੀ ਉਹਨਾਂ ਦਾ ਟਵੀਟ ਆ, ਉਹ ਇੱਕ ਕਾਨੂੰਨ ਦੇ ਬਰਾਬਰ ਆ। ਤਾਂ ਅਸੀਂ ਉੱਥੇ ਇਹੀ ਮੰਗ ਕੀਤੀ ਆ ਕਿ ਸਾਡੀ ਪੁਰਾਣੀ ਪੈਨਸ਼ਨ ਬਹਾਲ ਕਰ ਦੇਣ ਜੀ, ਪਟਵਾਰੀਆਂ ਨੂੰ ਟ੍ਰੇਨਿੰਗ ਦੇ ਦੌਰਾਨ ਪੂਰੀ ਉੱਨੀ ਹਜ਼ਾਰ ਨੌ ਸੌ ਸੈਲਰੀ ਦੇ ਦੇਣ, ਟ੍ਰੇਨਿੰਗ ਇੱਕ ਸਾਲ ਦੀ ਕਰ ਦੇਣ। ਅਸੀਂ ਕਿਸੇ ਗੱਲ ਦੇ ਵਿੱਚ ਉਹਨਾਂ ਤੋਂ ਅਸੀਂ ਮੁਨਕਰ ਨਹੀਂ ਹੈਗੇ। ਔਰ ਜੋ ਕੋਰਟ ਦਾ ਹਵਾਲਾ ਦੇ ਕੇ ਸਾਡੇ ਇਸ ਟ੍ਰੇਨਿੰਗ ਵਾਲੇ ਮਸਲੇ ਨੂੰ ਉਲਝਾਇਆ ਜਾ ਰਿਹਾ, ਉਹਦੇ ਵਿੱਚ ਅਸੀਂ ਇਹ ਵੀ ਮੰਗ ਕੀਤੀ ਆ ਕਿ ਜੋ ਪੰਦਰਾਂ ਇੱਕ ਪੰਦਰਾਂ ਦਾ ਪੱਤਰ ਆ, ਜਿਹਦੇ ਵਿੱਚ ਪ੍ਰੋਬੇਸ਼ਨ ਦੇ ਦੌਰਾਨ ਪੂਰੀ ਤਨਖਾਹ ਦਾ ਮਸਲਾ, ਉਹਦੇ ਵਿੱਚ ਪੰਜਾਬ ਸਰਕਾਰ ਕੇਸ ਹਾਰ ਚੁੱਕੀ ਆ, ਉਹ ਕੋਰਟਾਂ ਦੇ ਵਿੱਚ ਲਾਗੂ ਵੀ ਹੋ ਗਿਆ, ਵੀ ਉਹ ਵੀ ਸਾਡੇ ਮਹਿਕਮੇ 'ਚ ਲਾਗੂ ਕਰੋ। ਔਰ ਜੋ ਇੱਕ ਸਾਡਾ ਸੀਨੀਅਰ ਜੂਨੀਅਰ ਦਾ ਕੇਸ ਸੀਗਾ, ਉਹ ਵੀ ਤਿੰਨ ਅਗਸਤ ਨੂੰ ਸਾਡੇ ਹੱਕ ਦੇ ਵਿੱਚ ਹੋ ਗਿਆ। ਸਰਕਾਰ ਨੇ ਉਹਨੂੰ ਵੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਿੱਤਾ, ਮਤਲਬ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ। ਅਸੀਂ ਕਿਹਾ ਵੀ ਉਹ ਵੀ ਲਾਗੂ ਕਰ ਦਿਓ। ਜਿਹੜੀਆਂ ਗੱਲਾਂ ਸੀਐਮ ਸਾਹਿਬ ਇਸ ਵੱਡੀ ਚੇਅਰ ਦੇ ਉੱਪਰ, ਕਿਉਂਕਿ ਸਾਡੇ ਡਿਪਾਰਟਮੈਂਟ ਦੇ ਸਾਡੇ ਸੂਬੇ ਦੇ ਹੈੱਡ ਨੇ ਉਹ, ਮੈਂ ਉਹਨਾਂ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਹਰ ਸਟੇਜ ਤੋਂ ਗੱਲ ਕਰਦੇ ਹੋ ਤਜਰਬੇ ਦੀ, ਤਜਰਬੇ ਬਿਲਕੁਲ ਇਹਨਾਂ ਸੀਟਾਂ ਦੇ ਵਾਸਤੇ ਤਜਰਬਾ ਜ਼ਰੂਰੀ ਆ। ਜਿਸ ਤਰ੍ਹਾਂ ਪੰਚਾਇਤਾਂ ਭੰਗ ਹੋਣ ਦਾ ਨੋਟੀਫਿਕੇਸ਼ਨ ਵਾਪਸ ਹੋਇਆ, ਤਾਂ ਮੈਂ ਤੁਹਾਨੂੰ ਇੱਥੋਂ ਇਹੀ ਅਪੀਲ ਕਰਦਾ ਕਿ ਅੱਜ ਤੁਸੀਂ ਉਸ ਗੱਲ ਤੇ ਪੱਕੇ ਰਹੋ ਜਿਹਦੇ ਵਿੱਚ ਤੁਸੀਂ ਕੱਲ੍ਹ ਬਿਆਨ ਦਿੱਤਾ ਕਿ ਮੈਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨ ਵਿਹਲੇ ਤੁਰੇ ਫਿਰਦੇ ਨੇ। ਅੱਜ ਇਕੱਤੀ ਸੌ ਤਰਾਨਵੇਂ ਸਵਾਦ ਤਾਂ ਤਾਂ ਆਵੇ ਵੀ ਸਵੇਰ ਨੂੰ ਇਕੱਤੀ ਸੌ ਤਰਾਨਵੇਂ ਬੰਦਾ ਉਹ ਪਟਵਾਰੀ ਦੀਆਂ ਕੁਰਸੀਆਂ ਦੇ ਉੱਪਰ ਬੈਠਾ ਹੋਵੇ। ਅਸੀਂ ਵੀ ਉਹਦਾ ਸਵਾਗਤ ਕਰਾਂਗੇ ਔਰ ਅਸੀਂ ਵੀ ਹਰ ਗੱਲ ਦੇ ਵਿੱਚ ਸੀਐਮ ਸਾਹਿਬ ਨੂੰ ਮੰਨਾਂਗੇ ਵੀ ਹਾਂ, ਇਹ ਜੋ ਕੁਝ ਕਹਿੰਦੇ ਨੇ ਉਹ ਕਰਦੇ ਨੇ। ਇਕੱਤੀ ਸੌ ਤਰਾਨਵੇਂ ਮੈਂ ਤੁਹਾਨੂੰ ਅੰਕੜਾ ਦੇ ਰਿਹਾ ਕਿ ਸਵੇਰ ਨੂੰ ਜ਼ਿਆਦਾ ਨਹੀਂ ਤਾਂ ਆਪਦੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਉਹ ਪਹਿਲਾਂ ਸ਼ੁਰੂਆਤ ਇਹਦੀ ਕਰ ਲੈਣ ਜਾਂ ਧੂਰੀ ਹਲਕੇ ਤੋਂ ਕਰ ਲੈਣ, ਅਸੀਂ ਉਹਦਾ ਸਵਾਗਤ ਕਰਾਂਗੇ ਕਿ ਸਾਡੇ ਬੇਰੁਜ਼ਗਾਰ ਭੈਣ ਭਾਈ ਕੁਛ ਇਹ ਵੀ ਗੱਲ ਕਹਿ ਰਹੇ ਨੇ ਕਿ ਪਟਵਾਰੀਆਂ ਦਾ ਤਨਖਾਹ ਦੀ ਲੋੜ ਨਹੀਂ, ਤਾਂ ਮੈਂ ਇੱਥੋਂ ਉਹਨਾਂ ਵਿਦਵਾਨਾਂ ਨੂੰ ਵੀ ਅਪੀਲ ਕਰਦਾ ਕਿ ਤੁਹਾਡੇ ਵਾਸਤੇ ਇਕੱਤੀ ਸੌ ਤਰਾਨਵੇਂ ਪੋਸਟਾਂ ਇੱਕ ਸਤੰਬਰ ਦੋ ਹਜ਼ਾਰ ਤੇਈ ਤੋਂ ਅਸੀਂ ਖਾਲੀ ਕਰ ਦਿੱਤੀਆਂ ਨੇ, ਉਹਦੀ ਅਸੀਂ ਪੈਨ ਡਾਊਨ ਕਰ ਦਿੱਤੀ ਆ। ਆਓ ਉਹਨਾਂ ਪੋਸਟਾਂ ਦੇ ਉੱਪਰ ਬੈਠੋ ਔਰ ਲੋਕਾਂ ਦਾ ਜਿਹੜਾ ਕੁਛ ਸਵਾਰੋ, ਕਿਸਾਨਾਂ ਦਾ ਕੁਛ ਸਵਾਰੋ। ਔਰ ਜਿਹੜੀ ਕੁਦਰਤੀ ਆਫਤ ਦੀ ਗੱਲ ਮੈਂ ਵਾਰ-ਵਾਰ ਕਹਿ ਰਿਹਾ, ਉਹਦਾ ਮਸਲਾ ਵੀ ਕਾਫੀ ਭਖਿਆ, ਕਿਉਂਕਿ ਦੋ ਵਾਰ ਫਲੱਡ ਆ ਚੁੱਕਿਆ ਜੀ। ਤੀਹ ਸਤੰਬਰ ਤੱਕ ਹਿਮਾਚਲ ਦੇ ਵਿੱਚ ਯੈਲੋ ਅਲਰਟ ਆ। ਪੰਜਾਬ ਦੇ ਵਿੱਚ ਜਿਹੜਾ ਫਲੱਡ ਆਇਆ ਉਹ ਹਿਮਾਚਲ ਦੀ ਬਾਰਿਸ਼ ਨਾਲ ਆਇਆ, ਪੰਜਾਬ 'ਚ ਕੋਈ ਬਾਰਿਸ਼ ਵੀ ਬਾਹਲੀ ਨਹੀਂ ਹੋਈ।
ਉਸ ਫਲੱਡ ਦੇ ਵੀ ਵਿੱਚ ਮੇਰੀ ਬੇਨਤੀ ਆ ਕਿ ਬੰਨਾਂ ਨੂੰ ਮਜ਼ਬੂਤ ਕਰਨ ਵਾਸਤੇ ਉਹ ਲੋਕਾਂ ਦੇ ਸਹਾਰੇ ਨਾ ਛੱਡੋ। ਸਾਡੇ ਪਟਵਾਰੀ ਕਾਨੂੰਗੋ ਉੱਥੇ ਚੌਵੀ ਚੌਵੀ ਘੰਟੇ ਡਿਊਟੀ ਦੇ ਰਹੇ ਨੇ। ਅਸੀਂ ਸਾਰਾ ਕੰਮ ਉਹ ਆਪਦੇ ਪਿੰਡੇ ਤੇ ਹੰਢਾਇਆ, ਚਾਹੇ ਕਹੀਆਂ ਦੀ ਗੱਲ ਆ, ਚਾਹੇ ਚਾਹੇ ਥੈਲਿਆਂ ਦੀ ਗੱਲ ਆ, ਅਸੀਂ ਆਪਦੇ ਪੱਧਰ ਤੇ ਅਰੇਂਜ ਕਰ ਰਹੇ ਹਾਂ ਸਾਰਾ ਕੁਝ। ਪਰ ਉਹਦੇ ਬਾਵਜੂਦ ਵੀ ਸਾਨੂੰ ਕਿਹਾ ਕੀ ਜਾ ਰਿਹਾ ਕਿ ਕੁਦਰਤੀ ਆਫਤ ਦੇ ਸਮੇਂ ਦੇ ਵਿੱਚ ਇਹ ਇਹ ਹੜਤਾਲ ਤੇ ਜਾ ਰਹੇ ਨੇ। ਕੁਦਰਤੀ ਆਫਤ ਸਿਰਫ ਸੱਤ ਜ਼ਿਲ੍ਹਿਆਂ ਦੇ ਵਿੱਚ ਆ। ਸੀਐਮ ਸਾਹਿਬ, ਜੇ ਤੁਸੀਂ ਇਹ ਕੁਦਰਤੀ ਆਫਤ ਨੂੰ ਵੀ ਇੱਕ ਗਲਤ ਹਥਕੰਡੇ ਅਪਣਾਉਣ ਦਾ ਉਹ ਕਰੋਗੇ ਤਾਂ ਕੁਦਰਤ ਕਿਸੇ ਨੂੰ ਮਾਫ ਨਹੀਂ ਕਰਦੀ। ਕੁਦਰਤ ਤੋਂ ਬਚੋ, ਕੁਦਰਤ ਨਾਲ ਛੇੜਛਾੜ ਨਾ ਕਰੋ, ਕੁਦਰਤੀ ਕਰੋਪੀ ਨਾ ਕਰੋ। ਔਰ ਜੋ ਸਾਡੇ ਸਾਥੀ ਜਿਹੜੇ ਇਸ ਵਕਤ ਟ੍ਰੇਨਿੰਗ ਦੇ ਵਿੱਚ ਨੇ, ਜਿਹਨਾਂ ਦੀ ਟ੍ਰੇਨਿੰਗ ਪੂਰੀ ਹੋ ਚੁੱਕੀ ਆ, ਉਹ ਇਮਤਿਹਾਨ ਉਡੀਕ ਰਹੇ ਨੇ। ਅਸੀਂ ਇਹ ਵੀ ਕਹਿੰਦੇ ਨੇ ਵੀ ਬਦਲਵੇਂ ਪ੍ਰਬੰਧਾਂ ਦੇ ਵਿੱਚ ਉਹਨਾਂ ਨੂੰ ਵੀ ਵਿਚਾਰ ਲਓ, ਉਹਨਾਂ ਨੂੰ ਵੀ ਪੱਕੀਆਂ ਪੋਸਟਾਂ ਸੰਭਾਲ ਦਿਓ ਤਾਂ ਜੋ ਛੇ ਸੱਤ ਸੌ ਬੰਦਾ ਤਾਂ ਨਿਕਲੇ। ਔਰ ਇੱਥੋਂ ਮੈਂ ਇੱਕ ਸਾਡੇ ਸੇਵਾ ਮੁਕਤ ਪਟਵਾਰੀ ਕਾਨੂੰਗੋ ਸਾਹਿਬਾਨ ਨੂੰ ਵੀ ਹੱਥ ਜੋੜ ਕੇ ਅਪੀਲ ਕਰਦਾ ਕਿ ਅੱਜ ਦਾ ਜੋ ਸਮਾਂ ਦੀ ਰੈਵਨਿਊ ਪਟਵਾਰ ਯੂਨੀਅਨ ਸਭ ਤੋਂ ਪੁਰਾਣੀ ਜਥੇਬੰਦੀ ਆ, ਜੋ ਉੱਨੀ ਸੌ ਉਨੱਤੀ ਦੀ ਰਜਿਸਟਰ ਆ, ਚਾਹੇ ਉਹ ਪਾਕਿਸਤਾਨ ਸੀਗਾ ਉਸ ਵਕਤ, ਉੱਥੇ ਵੀ ਉੱਥੇ ਵੀ ਜਥੇਬੰਦੀ ਇਸੇ ਨੰਬਰ ਦੇ ਉੱਪਰ ਰਜਿਸਟਰ ਆ। ਅੱਜ ਜਿਹੜੇ ਸਾਡੇ ਰਿਟਾਇਰ ਸਾਡੇ ਲੀਡਰ ਸਾਹਿਬਾਨ ਨੇ, ਸਾਡੇ ਆਗੂ ਸਾਹਿਬਾਨ ਨੇ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਆਪਦੇ ਬੱਚਿਆਂ ਦੇ ਪਿੱਠ ਦੇ ਉੱਪਰ ਖੜ੍ਹੇ ਹੋਵੋ। ਅੱਜ ਆਪਾਂ ਪੂਰੇ ਤਨਦੇਹੀ ਦੇ ਨਾਲ, ਕਿਉਂਕਿ ਮਾਲ ਮਹਿਕਮੇ ਦੀ ਪਟਵਾਰ ਜਗਤ ਦੀ ਹੋਂਦ ਦਾ ਸਵਾਲ ਆ ਇਹ, ਜੋ ਸਾਡੀ ਹੋਂਦ ਦੇ ਉੱਪਰ ਅਟੈਕ ਕੀਤਾ।
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਤੁਸੀਂ ਪਿਛਲੀ ਵਾਰ ਜਦੋਂ ਸਰਕਾਰ ਇਹ ਨਹੀਂ ਬਣੀ ਸੀ, ਉਦੋਂ ਵੀ ਸਾਡੀ ਤੁਹਾਡਾ ਮੁਲਾਕਾਤ ਹੋਈ ਸੀ, ਤੁਸੀਂ ਉਦੋਂ ਵੀ ਇਹੀ ਮੰਗ ਰੱਖ ਰਹੇ ਸੀ ਕਿ ਨਵੀਆਂ ਭਰਤੀਆਂ ਹੋ ਜਾਣ। ਨਵੀਂ ਸਰਕਾਰ ਬਣੀ ਹੈ, ਬਦਲਾਵ ਨਜ਼ਰ ਨਹੀਂ ਆਇਆ ਪਿਛਲੇ ਸਾਲਾਂ ਵਿੱਚ?
ਬਦਲਾਵ ਜੇ ਤੁਹਾਨੂੰ ਕਿਤੇ ਨਜ਼ਰ ਆਇਆ ਤਾਂ ਤੁਸੀਂ ਦੱਸ ਦਿਓ ਜੀ, ਕਿਉਂਕਿ ਮੀਡੀਆ ਵੀ ਇਹ ਤੋਂ ਪੂਰਾ ਅਫੈਕਟਡ ਆ ਕਿ ਮੀਡੀਆ ਦੇ ਨਾਲ ਕੀ ਹੋ ਰਿਹਾ। ਉਹ ਬਦਲਾਵ ਸਾਨੂੰ ਵੀ ਜ਼ਰੂਰ ਦੇਖਣ ਨੂੰ ਮਿਲਿਆ। ਸਤਾਰਾਂ ਸੌ ਛਿਆਹਠ ਪਟਵਾਰੀ ਠੇਕੇ ਤੇ ਭਰਤੀ ਕਰਨ ਵਾਸਤੇ ਦੋ ਹਜ਼ਾਰ ਇੱਕੀ ਦੇ ਵਿੱਚ ਚਿੱਠੀ ਜਾਰੀ ਹੋ ਗਈ ਸੀ। ਸਤਾਰਾਂ ਸੌ ਛਿਆਹਠ ਪਟਵਾਰੀ, ਮੇਰੀ ਗੱਲ ਧਿਆਨ ਨਾਲ ਸੁਣਿਓ, ਸਤਾਰਾਂ ਸੌ ਛਿਆਹਠ ਪਟਵਾਰੀ ਠੇਕੇ ਤੇ ਭਰਤੀ ਹੋਣ ਵਾਸਤੇ ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਚਿੱਠੀ ਜਾਰੀ ਹੋ ਗਈ ਸੀ, ਜਦੋਂ ਫਾਈਨਾਂਸ ਮਿਨਿਸਟਰ ਮਨਪ੍ਰੀਤ ਬਾਦਲ ਸੀ, ਰੈਵਨਿਊ ਮਿਨਿਸਟਰ ਗੁਰਪ੍ਰੀਤ ਸਿੰਘ ਜੀ ਕਾਂਗੜ ਸੀ। ਉਸ ਵਕਤ ਆਮ ਆਦਮੀ ਪਾਰਟੀ ਦੇ ਬਰਨਾਲੇ ਤੋਂ ਐਮਐਲਏ ਗੁਰਮੀਤ ਸਿੰਘ ਜੀ ਮੀਤ ਹੇਅਰ, ਜਿਹੜੇ ਯੂਥ ਵਿੰਗ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸੀ, ਉਹਨਾਂ ਨੇ ਪਟਿਆਲੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਲਾਹਨਤਾਂ ਪਾਈਆਂ ਕਿ ਤੁਸੀਂ ਨੌਜਵਾਨਾਂ ਨੂੰ ਭਰਤੀ ਕਰੋ, ਰਿਟਾਇਰਾਂ ਨੂੰ ਤੁਸੀਂ ਕਿਉਂ ਭਰਤੀ ਕਰ ਰਹੇ ਹੋ। ਰਿਟਾਇਰਾਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਕਿ ਤੁਸੀਂ ਇਹ ਬਿਲਕੁਲ ਸਰਕਾਰ ਦੀ ਗੱਲ 'ਚ ਨਾ ਆਇਓ। ਪਰ ਹੋਇਆ ਕੀ, ਉਸ ਤੋਂ ਬਾਅਦ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਇਹੀ ਬਦਲਾਅ ਵਾਲੀ ਸਰਕਾਰ ਨੇ ਉਹ ਸਤਾਰਾਂ ਸੌ ਛਿਆਹਠ ਬੰਦੇ ਭਰਤੀ ਕੀਤੇ। ਕਾਂਗਰਸ ਸਰਕਾਰ ਵੇਲੇ ਉਮਰ ਦੀ ਹੱਦ ਚੌਂਹਠ ਸਾਲ ਸੀ, ਇਹਨਾਂ ਨੇ ਵਧਾ ਕੇ ਸਤਾਹਠ ਸਾਲ ਕੀਤੀ ਔਰ ਤਨਖਾਹ ਵੀ ਪੱਚੀ ਹਜ਼ਾਰ ਤੋਂ ਪੈਂਤੀ ਹਜ਼ਾਰ ਕੀਤੀ। ਨੌਜਵਾਨ ਦੀ ਦਿਹਾੜੀ ਇੱਕ ਸੌ ਸਤਾਹਠ ਰੁਪਈਏ, ਪੰਜ ਹਜ਼ਾਰ ਰੁਪਇਆ ਮਹੀਨਾ। ਰਿਟਾਇਰ ਜੋ ਸਾਥੀ ਇਹਨਾਂ ਨੇ ਬਦਲਾਅ ਵਾਲੀ ਸਰਕਾਰ ਨੇ ਭਰਤੀ ਕੀਤੇ, ਉਹਨਾਂ ਦੀ ਉਜਰਤ ਪੈਂਤੀ ਹਜ਼ਾਰ ਰੁਪਇਆ ਮਹੀਨਾ। ਇਹ ਵੀ ਇਹਨਾਂ ਨੇ ਚਾਅ ਪੂਰਾ ਕਰਕੇ ਦੇਖ ਲਿਆ, ਉਹਦੇ ਵਿੱਚ ਵੀ ਇਹਨਾਂ ਦਾ ਮਸਲਾ ਹੱਲ ਨਹੀਂ ਹੋਇਆ। ਔਰ ਮੈਂ ਇੱਥੋਂ ਫੇਰ ਇੱਕ ਵਾਰ ਸਾਡੇ ਸਮੁੱਚੇ ਰਿਟਾਇਰ ਸਾਥੀਆਂ ਨੂੰ ਬੇਨਤੀ ਕਰਦਾ ਕਿ ਕਿ ਤੁਹਾਡੇ ਆਉਣ ਵਾਲੇ ਭਵਿੱਖ ਦਾ, ਨੌਜਵਾਨਾਂ ਦਾ, ਬੱਚਿਆਂ ਦਾ ਮਸਲਾ, ਇਸ ਮਸਲੇ 'ਤੇ ਜ਼ਰੂਰ ਆਪਾਂ ਲਾਮਬੰਦ ਹੋਈਏ ਔਰ ਸਰਕਾਰ ਦੀ ਹਰ ਜਿਹੜੀ ਚਾਲ ਆ ਉਹਨੂੰ ਆਪਾਂ ਇਕੱਠੇ ਹੋ ਕੇ ਫੇਲ ਕਰੀਏ, ਕਿਉਂਕਿ ਜੋ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦੀ ਚੇਅਰ ਦੇ ਉੱਪਰ ਬੈਠ ਕੇ ਜੋ ਸਾਡਾ ਬਿਲਕੁਲ ਪਾਕ ਸਾਫ ਸੰਘਰਸ਼ ਚੱਲਿਆ ਜਾ ਰਿਹਾ, ਪੰਜ ਅਗਸਤ ਤੋਂ ਲੈ ਕੇ ਅੱਜ ਤੱਕ ਦਾ ਸਮਾਂ, ਅੱਜ ਇਕੱਤੀ ਅਗਸਤ ਹੋ ਚੁੱਕੀ ਆ। ਅਸੀਂ ਸਾਰੇ ਐਮ ਐਲ ਏ ਸਾਹਿਬਾਨ ਦੇ ਘਰੇ ਗਏ ਆ ਮੰਗ ਪੱਤਰ ਲੈ ਕੇ, ਐਮ ਪੀ ਸਾਹਿਬਾਨ ਕੋਲ ਗਏ ਆ, ਇਹਨਾਂ ਦੇ ਮੀਡੀਆ ਸਲਾਹਕਾਰ ਕੋਲ ਵੀ ਗਏ ਆ, ਇਹਨਾਂ ਦੇ ਓ ਐਸ ਡੀਆਂ ਕੋਲ ਵੀ ਗਏ ਆ। ਕਿਸੇ ਇੱਕ ਸਾਥੀ ਨੇ ਵੀ ਬਾਂਹ ਖੜੀ ਕਰਕੇ ਇਹ ਨਹੀਂ ਕਿਹਾ ਕਿ ਆਓ ਤੁਹਾਡੀ ਮੈਂ ਮੁੱਖ ਮੰਤਰੀ ਪੰਜਾਬ ਜੀ ਨਾਲ ਗੱਲ ਕਰਾ ਦੇਵਾਂ। ਇਹਨਾਂ ਦੇ ਬੁਲਾਰੇ ਡਿਬੇਟ ਦੇ ਵਿੱਚ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ ਤਾਂ ਇੰਨੇ ਵਧੀਆ ਨੇ ਜੀ, ਜਿੱਥੇ ਮਰਜ਼ੀ ਉਹਨਾਂ ਦਾ ਬਾਂਹ ਫੜ ਕੇ ਰੋਕ ਲਓ। ਜੇ ਬਾਂਹ ਫੜ ਕੇ ਰੋਕਣ ਵਾਲੀ ਗੱਲ ਆ ਤਾਂ ਮੈਂ ਤੁਸੀਂ ਸਾਥੀ ਬੈਠੇ ਉਹਨਾਂ ਨੂੰ ਰੋਜ਼ ਕਵਰ ਕਰਦੇ ਹੋ, ਜੇ ਇਹ ਸੰਭਵ ਆ ਤਾਂ ਮੈਨੂੰ ਜ਼ਰੂਰ ਦੱਸ ਦਿਓ ਵੀ ਉਹਨਾਂ ਦੀ ਬਾਂਹ ਫੜੀ ਜਾ ਸਕਦੀ ਆ ਉਹਨਾਂ ਦੇ ਕਾਫਲੇ ਦੇ ਵਿੱਚ।
ਪ੍ਰਧਾਨ ਜੀ, ਤੁਸੀਂ ਅ, ਮੁੱਖ ਮੰਤਰੀ
ਪ੍ਰਧਾਨ ਜੀ, ਇੱਕ ਗੱਲ ਹੋਰ ਹੈ ਕਿ ਕੋਈ ਵੀ ਮੂਵਮੈਂਟ ਹੈ, ਉਸ ਨੂੰ ਸਫਲ ਬਣਾਉਣ ਵਾਸਤੇ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਤੁਹਾਡਾ ਸਿੱਧਾ ਲੋਕਾਂ ਨਾਲ ਰਾਬਤਾ ਹੁੰਦਾ, ਪਰ ਜਦੋਂ ਵੀ ਕਿਤੇ ਤੁਹਾਡੀ ਯੂਨੀਅਨ ਦੀ ਕੋਈ ਹੜਤਾਲ ਦੀ ਗੱਲ ਆਉਂਦੀ ਹੈ, ਜਿਹੜੇ ਆਮ ਲੋਕ ਨੇ ਉਹ ਤੁਹਾਡੇ ਨਾਲ ਨਹੀਂ ਆ ਕੇ ਖੜਦੇ। ਇਸ ਵਾਰ ਤੁਸੀਂ ਆਮ ਲੋਕਾਂ ਨੂੰ ਕਿਵੇਂ ਨਾਲ ਲਿਆਉਂਗੇ? ਕਿਉਂਕਿ ਕੱਲ੍ਹ ਦਾ ਜਿਹੜਾ ਉਹ ਐਲਾਨ ਹੈ, ਉਸ ਤੋਂ ਬਾਅਦ ਬਹੁਤ ਸਾਰੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਹੋਵੇ, ਬਾਕੀ ਹੋਵੇ, ਉਹ ਤੁਹਾਡੇ ਹੱਕ 'ਚ ਨਹੀਂ ਆ ਰਹੇ।
ਦੇਖੋ ਜੀ, ਮੈਂ
ਤੁਹਾਡੀ ਯੂਨੀਅਨ ਕੀ ਕਰ ਰਹੀ ਹੈ ਕਿ ਜਿਹੜਾ ਆਮ ਲੋਕ ਹੈ ਉਹ ਬੜੇ ਖੱਜਲ ਖੁਆਰ ਹੁੰਦੇ ਨੇ, ਉਹਦੇ ਲਈ ਕੀ ਕਰਦੀ ਹੈ?
ਦੇਖੋ ਜਿਹੜਾ ਨਾ ਇਹ ਤੁਹਾਡਾ ਬਿਲਕੁਲ ਸਵਾਲ ਜਾਇਜ਼ ਆ। ਇਹ ਸਰਕਾਰ ਆਪਾਂ ਸੋਸ਼ਲ ਮੀਡੀਆ ਨੇ ਬਣਾਈ ਆ। ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਲੋਕ ਉਹ ਸਾਡੇ ਨਾਲ ਬਿਲਕੁਲ ਨਹੀਂ ਹੈਗੇ, ਨਾ ਪਹਿਲਾਂ ਸੀਗੇ। ਜਿਹੜੇ ਲੋਕ ਸਾਡੇ ਨਾਲ ਨੇ ਉਹਨਾਂ ਕੋਲ ਤਾਂ ਸਮਾਰਟ ਫੋਨ ਵੀ ਨਹੀਂ ਹੈਗਾ, ਕਿਉਂਕਿ ਪਟਵਾਰੀ ਪਿੰਡ ਦੀ ਪੋਸਟ ਹੈ, ਪਿੰਡ ਦਾ ਮੁੱਢਲਾ ਜਿਹੜਾ ਅਫਸਰ ਆ ਉਹ ਪਟਵਾਰੀ ਆ, ਸਭ ਤੋਂ ਪੁਰਾਣੀ ਪੋਸਟ ਪਟਵਾਰੀ ਆ। ਜਿਹੜੇ ਸਾਡੇ ਨਾਲ ਨੇ ਉਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਚਾਹੇ ਆਮ ਲੋਕ ਨੇ। ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਕੁਝ ਪੇਡ ਬੰਦੇ ਬੈਠੇ ਨੇ, ਜਿਹੜੀ ਫੌਜ ਪਿਛਲੇ ਟਾਈਮ ਤੋਂ ਇਹ ਇੱਕ ਟਰੈਂਡ ਬਣ ਗਿਆ, ਉਹ ਸਾਡੇ ਨਾਲ ਨਹੀਂ ਹੈਗੇ। ਅਸੀਂ ਉਹਨਾਂ ਨੂੰ ਨਾਲ ਰੱਖਣਾ ਵੀ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਕੋਈ ਕਿਰਦਾਰ ਨਹੀਂ ਹੈਗਾ। ਅਸੀਂ ਸਿਰਫ ਕਿਰਦਾਰ ਵਾਲੇ ਬੰਦੇ ਨਾਲ ਰੱਖਣੇ ਨੇ। ਸਾਡੇ ਨਾਲ ਅੱਜ ਮੈਂ ਇੱਥੋਂ ਦਾਅਵੇ ਨਾਲ ਕਹਿਣਾ ਕਿ ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਮੁੱਚੇ ਬੇਰੁਜ਼ਗਾਰ ਸਾਡੇ ਨਾਲ ਨੇ ਔਰ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਇਹ ਗੱਲ ਸਾਹਮਣੇ ਆਊਗੀ। ਇਹ ਜਿਹੜਾ ਸੰਘਰਸ਼ ਆ ਇਹ ਪੰਜਾਬ ਦੇ ਨੌਜਵਾਨ ਬੇਰੁਜ਼ਗਾਰਾਂ ਵਾਸਤੇ ਆ, ਕਿਸਾਨਾਂ ਵਾਸਤੇ ਆ, ਕਿਉਂਕਿ ਅੱਜ ਜੇ ਤੁਸੀਂ ਇੱਕ ਬੰਦੇ ਤੋਂ ਪੰਜ ਸ਼ੀਟਾਂ ਦਾ, ਸੱਤ ਸੀਟਾਂ ਦਾ ਵਾਧੂ ਕੰਮ ਕਰਾਓਗੇ ਤਾਂ ਰਿਕਾਰਡ ਦੇ ਵਿੱਚ ਜਿਹੜੀਆਂ ਗਲਤੀਆਂ ਆ ਰਹੀਆਂ ਨੇ, ਜਿਹਦੇ ਕਰਕੇ ਖਮਿਆਜਾ ਭੁਗਤਣਾ ਪੈ ਰਿਹਾ, ਬਦਨਾਮ ਕੌਣ ਹੋ ਰਿਹਾ? ਪਟਵਾਰੀ। ਸ਼ੋਸ਼ਣ ਕੌਣ ਕਰ ਰਹੀ ਹੈ? ਸਰਕਾਰ। ਕਰਪਸ਼ਨ ਕੌਣ ਕਰ ਰਹੀ ਹੈ? ਸਰਕਾਰ। ਜੇ ਸੰਤਾਲੀ ਸੌ ਸੋਲਾਂ ਪੋਸਟਾਂ ਦਾ ਬਜਟ ਆ ਤਾਂ ਫਿਰ ਸਾਨੂੰ ਪੰਦਰਾਂ ਸੌ ਬੰਦੇ ਤੋਂ ਸੰਤਾਲੀ ਸੌ ਸੋਲਾਂ ਦਾ ਕੰਮ ਕਿਉਂ ਲਿਆ ਜਾ ਰਿਹਾ ਜੀ? ਜੇ ਫਿਰ ਵਾਧੂ ਸਰਕਲਾਂ ਨਾਲ ਕੰਮ ਚਲਾਉਣਾ, ਫਿਰ ਆਪਾਂ ਨੂੰ ਇੱਕ ਸੌ ਸਤਾਰਾਂ ਐਮ ਐਲ ਏ ਚੁਣਨ ਦੀ ਵੀ ਲੋੜ ਨਹੀਂ, ਆਪਾਂ ਘੱਟ ਚੁਣ ਲਈਏ। ਜੇ ਫਿਰ ਪੰਜ ਸਾਲ ਵਾਸਤੇ ਐਮ ਪੀ ਚੁਣਦੇ ਹਾਂ, ਕਿਸੇ ਕੋਈ ਰਿਜ਼ਾਈਨ ਕਰ ਜਾਂਦਾ ਜਾਂ ਕਿਸੇ ਦੀ ਮੌਤ ਹੋ ਜਾਂਦੀ ਆ, ਆਪਾਂ ਉਹ ਪੋਸਟ ਇੱਕ ਮਹੀਨਾ ਵੀ ਖਾਲੀ ਨਹੀਂ ਰਹਿਣ ਦਿੰਦੇ, ਨਾਲ ਦੀ ਨਾਲ ਜਿਮਨੀ ਚੋਣ ਦੇ ਆਰਡਰ ਹੋ ਜਾਂਦੇ ਨੇ। ਫਿਰ ਕੀ ਗੱਲ ਪਟਵਾਰੀ ਦੀ ਪੋਸਟ ਭਰਨਾ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈਗੀ? ਇਸ ਕਰਕੇ ਜੋ ਸਰਕਾਰ ਆ ਚਾਰ ਕਰੋੜ ਤੇਈ ਲੱਖ ਦਾ ਹਰ ਸਾਲ, ਚਾਰ ਸੌ ਤੇਈ ਕਰੋੜ ਦਾ ਹਰ ਸਾਲ ਮਤਲਬ ਰਿਸ਼ਵਤਖੋਰੀ ਸਰਕਾਰ ਕਰ ਰਹੀ ਆ।
ਚਾਰ ਸੌ ਚਾਰ ਸੌ ਤੇਈ ਜੀ।
ਇਹ ਸਾਡੇ ਕੋਲ ਅੰਕੜੇ ਨੇ। ਇੰਨੇ ਸਰਕਲਾਂ ਦਾ ਕੰਮ ਸਾਨੂੰ ਬਿਨਾਂ ਕਿਸੇ ਮਿਹਨਤਾਨੇ ਤੋਂ ਲਿਆ ਜਾ ਰਿਹਾ ਔਰ ਸਾਨੂੰ ਦਿੱਤਾ ਕੀ ਜਾ ਰਿਹਾ ਬਦਲ ਦੇ ਵਿੱਚ? ਸਾਨੂੰ ਦਿੱਤੀ ਜਾ ਰਹੀ ਆ ਲਾਹਨਤਾਂ, ਬਦਨਾਮੀ ਕਿ ਪਟਵਾਰੀ ਕੰਮ ਨਹੀਂ ਕਰਦੇ।
ਪ੍ਰਧਾਨ ਜੀ, ਅ, ਮੁੱਖ ਮੰਤਰੀ ਇਹ ਵੀ ਕਹਿੰਦੇ ਕਿ ਡੇਢ ਲੱਖ ਡੇਢ ਡੇਢ ਲੱਖ ਰੁਪਇਆ ਲੈ ਰਹੇ ਹੋ, ਤੇ ਅੱਗੇ ਦਸ ਦਸ ਹਜ਼ਾਰ ਦੇ ਬੰਦੇ ਰੱਖੇ ਹੋਏ ਨੇ, ਉਹ ਕੰਮ ਕਰਦੇ ਨੇ, ਕੁਝ ਦਾ ਪਾਰਟ ਟਾਈਮ ਕੰਮ ਕਰੀ ਜਾਂਦੇ ਆ।
ਜਿਹੜਾ ਡੇਢ ਲੱਖ ਲੈ ਰਿਹਾ ਜੀ ਪੰਜਾਬ 'ਚ ਇੱਕ ਵੀ ਸਾਬਤ ਕਰ ਦੇਣ ਕਾਨੂੰਗੋ ਪਟਵਾਰੀ ਇੱਕ ਵੀ ਡੇਢ ਲੱਖ ਰੁਪਏ ਤਨਖਾਹ ਲੈਂਦਾ ਹੋਵੇ, ਅਸੀਂ ਸੰਘਰਸ਼ ਛੱਡ ਦਾਂਗੇ ਜੀ। ਅਸੀਂ ਇੱਕ ਲੱਖ ਵੀ ਸਾਬਤ ਕਰ ਦੇਣ ਵੀ ਕੋਈ ਪਟਵਾਰੀ ਕਾਨੂੰਗੋ ਇੱਕ ਲੱਖ ਰੁਪਏ ਤਨਖਾਹ ਲੈ ਰਿਹਾ ਹੋਵੇ।
ਲੱਖ ਵੀ ਸਾਬਤ ਕਰ ਦੇਣ।
ਪ੍ਰਧਾਨ ਸਾਹਿਬ, ਫਿਰ ਤੁਸੀਂ ਕਹਿ ਰਹੇ ਹੋ ਲੜਾਈ ਤੁਹਾਡੀ ਸਤਾਰਾਂ ਏ ਨੂੰ ਲੈ ਕੇ ਆ, ਫਿਰ ਮੁੱਖ ਮੰਤਰੀ ਨੇ ਤੁਹਾਡੇ ਸਾਰੇ ਦੇ ਉੱਤੇ ਇੱਕ ਕਰਪਟ ਆਦਮੀ ਦਾ ਸਾਥ ਦੇਣ ਦਾ ਦੋਸ਼ ਕਿਉਂ ਲਾਇਆ? ਉਸ ਨੂੰ ਕਿੱਦਾਂ ਦੇਖੀਏ ਫਿਰ?
ਕਿਸੇ ਕਰਪਟ ਆਦਮੀ ਦਾ ਸਾਥ ਨਹੀਂ ਦਿੱਤਾ ਜੀ ਅਸੀਂ ਨੇ। ਮੁੱਖ ਮੰਤਰੀ ਸਾਹਿਬ ਨੇ ਦੋਸ਼ ਲਾਇਆ, ਉਹ ਸਾਬਤ ਕਰ ਦੇਣ ਜੀ। ਉਹ ਮੀਡੀਆ ਸਾਰਾ ਕੁਝ ਉਹਨਾਂ ਕੋਲੇ ਆ। ਉਹ ਜਿਹੜੀ ਐਫ ਆਈ ਆਰ ਨੰਬਰ ਦੀ ਤੁਹਾਨੂੰ ਗੱਲ ਕੀਤੀ ਆ ਮੈਂ, ਉਨੱਤੀ ਨੰਬਰ ਐਫ ਆਈ ਆਰ ਆ, ਆਨਲਾਈਨ ਆ ਜੀ ਰਿਕਾਰਡ, ਉਹਦੇ ਵਿੱਚ ਕੋਈ ਸਾਬਤ ਕਰਦੇ ਨੇ ਵੀ ਹਾਂ ਕਰਪਸ਼ਨ ਦੀਆਂ ਧਾਰਾਵਾਂ ਹੈਗੀਆਂ ਨੇ ਉਹਦੇ ਵਿੱਚ। ਇੱਕ ਥਰਡ ਪਰਸਨ ਬਲੈਕਮੇਲਰ ਬੰਦਾ ਕਿਸੇ ਵਿਰਾਸਤੀ ਇੰਤਕਾਲ ਦੇ ਵਿੱਚ ਆ ਕੇ ਅੜਿੱਕਾ ਬਣਦਾ। ਰੂਲਿੰਗ ਆ ਕੋਰਟ ਦੀ ਕਿ ਬੈਨੀਫਿਸ਼ਰੀ ਜਿਹੜਾ ਬਣ ਸਕਦਾ ਜਾਂ ਲੀਗਲ ਹੇਅਰ ਹੈਗਾ ਜਾਂ ਕਿਸੇ ਦਾ ਮੁਖਤਿਆਰ ਵਾ, ਉਹ ਬੰਦਾ ਉਹਦੇ ਵਿੱਚ ਚਾਰਜ ਵੀ ਕਰ ਸਕਦਾ। ਇੰਤਕਾਲ ਉਹ ਅੱਜ ਵੀ ਸਟੈਂਡ ਕਰ ਰਿਹਾ, ਉਹਦੀ ਕੋਈ ਕਿਤੇ ਅਪੀਲ ਨਹੀਂ ਹੋਈ। ਪਰਚਾ ਦਰਜ ਹੋਣ ਨਾਲ ਇੰਤਕਾਲ ਤਾਂ ਨਹੀਂ ਕੈਂਸਲ ਹੋ ਗਿਆ ਜੀ। ਜੇ ਸਤਾਰਾਂ ਏ ਦੀ ਗੱਲ ਆ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਵੀ ਤੁਸੀਂ ਇਸੇ ਗੱਲ ਤੇ ਆਪਾਂ ਡਿਬੇਟ ਰੱਖ ਲੈਂਦੇ ਆ। ਸਾਡੇ ਕੋਲ ਘੱਟੋ ਘੱਟ ਸਤਾਰਾਂ ਤੋਂ ਅਠਾਰਾਂ ਐਫ ਆਈ ਆਰਾਂ ਨੇ ਜਿਹੜੀਆਂ ਕਿ ਮੁੱਖ ਮੰਤਰੀ ਸਾਹਿਬ ਦਾ ਲੈਟਰ ਜਾਰੀ ਹੋਣ ਤੋਂ ਬਾਅਦ ਸਾਡੇ ਤੇ ਗਲਤ ਤਰੀਕੇ ਨਾਲ ਦਰਜ ਕੀਤੀਆਂ ਗਈਆਂ ਨੇ। ਉਹਦੇ ਵਿੱਚ ਕੋਈ ਸਾਬਤ ਕਰ ਦੇਣ ਜੀ ਇਹ। ਔਰ ਜਿਹੜਾ ਮੈਂ ਇੱਥੋਂ ਇੱਕ ਇਹ ਵੀ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਰਾਹੀਂ, ਇੱਕ ਲੱਖ ਤਰਵੰਜਾ ਹਜ਼ਾਰ ਤੋਂ ਉੱਪਰ ਚੱਲ ਰਿਹਾ ਜਿਹੜਾ ਪੋਰਟਲ ਹੈ ਜੀ, ਤਿੰਨ ਸੌ ਬੰਦੇ ਦੀ ਗ੍ਰਿਫਤਾਰੀ ਦੇ ਬੋਰਡ ਦਾ ਆਪਾਂ ਦੇਖ ਲਏ, ਤਾਂ ਮੁੱਖ ਮੰਤਰੀ ਸਾਹਿਬ ਇਹ ਵੀ ਜਨਤਕ ਕਰ ਦੇਣ ਕਿ ਇੱਕ ਲੱਖ ਤਰਵੰਜਾ ਹਜ਼ਾਰ ਦੇ ਪੋਰਟਲ ਦੇ ਵਿੱਚ ਕੀ ਕਾਰਵਾਈ ਹੋਈ ਆ। ਇੱਕ ਲੱਖ ਤਰਵੰਜਾ ਹਜ਼ਾਰ ਤੋਂ ਉੱਪਰ ਸ਼ਿਕਾਇਤ ਹੋ ਚੁੱਕੀ ਹੈ ਇਹਨਾਂ ਦੇ ਆਨਲਾਈਨ ਪੋਰਟਲ ਦੀ ਗੱਲ ਹੈ ਇਹ। ਉਹ ਪੋਰਟਲ ਨੂੰ ਵੀ ਨੰਗਾ ਕਰ ਲੈਣ ਵੀ ਕੀ ਹੈ ਉਹਦੇ ਵਿੱਚ। ਸੱਤ ਸੌ ਰੁਪਈਆ, ਨੌ ਸੌ ਰੁਪਈਆ ਵਾਲਿਆਂ ਦੇ ਉੱਪਰ ਪਰਚੇ ਦਰਜ ਹੋ ਜਾਂਦੇ ਨੇ। ਜਿਹੜੇ ਲੁਧਿਆਣੇ ਤੁਹਾਡੇ ਸਾਹਮਣੇ ਆ, ਫਿਰ ਪਠਾਨਕੋਟ ਦਾ ਮਾਮਲਾ ਸਾਹਮਣੇ ਆ, ਉਹਦੇ ਤੇ ਸਰਕਾਰ ਚੁੱਪ ਆ ਜੀ। ਨੌ ਸੌ ਰੁਪਈਏ ਵਾਲਾ ਚੋਰ ਆ, ਨੌ ਸੌ ਕਰੋੜ ਵਾਲਾ ਮਤਲਬ ਸਾਧ ਆ। ਇਹ ਤਾਂ ਹਾਲਾਤ ਹੋ ਰਹੇ ਨੇ। ਦੇਖੋ, ਸਾਨੂੰ ਵੀ ਬੜਾ ਆਸਾਂ ਉਮੀਦਾਂ ਸੀਗੀਆਂ ਕਿ ਬਦਲਾਅ ਆਪਾਂ ਲੈ ਕੇ ਆਉਣਾ। ਅੱਜ ਆਪਾਂ ਨੇ ਰਜਵਾੜਾ ਸ਼ਾਹੀ, ਆਪਾਂ ਨੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਸੀਗੇ ਵੀ ਉਹਨਾਂ ਨੂੰ ਸਬਕ ਸਿਖਾਉਣਾ, ਆਪਾਂ ਸਬਕ ਸਿਖਾ ਵੀ ਦਿੱਤਾ, ਆਪਾਂ ਨੇ ਆਪਦਾ ਕੰਮ ਕਰਤਾ, ਪਰ ਹੁਣ ਜੋ ਹੋ ਰਿਹਾ ਉਹ ਤੁਹਾਡੇ ਸਾਹਮਣੇ ਆ। ਇਸ ਕਰਕੇ ਇਹ ਹੁਣ ਮੁੱਖ ਮੰਤਰੀ ਸਾਹਿਬ ਜਸਟੀਫਾਈ ਕਰ ਦੇਣਗੇ ਕਿ ਜੇ ਸਾਡੀ ਜਿਹੜੀ ਹੁਣ ਕਾਲ ਆ ਕੋਈ ਕਿਸ ਤਰੀਕੇ ਨਾਲ ਗੈਰ ਸੰਵਿਧਾਨਿਕ ਆ। ਤੇ ਅਸੀਂ ਜਿਹੜਾ ਇੱਕ ਵਾਰ ਫੇਰ ਮੈਂ ਕਲੀਅਰ ਕਰਦਾ, ਜੋ ਐਸਮਾ ਲਾ ਕੇ ਮੁਲਾਜ਼ਮਾਂ ਦੀ ਸੰਘੀ ਘੁੱਟਣ ਦੀ ਗੱਲ ਕੀਤੀ ਗਈ ਆ, ਇੱਕ ਧਰਨੇ ਮੁਜ਼ਾਹਰੇ ਵਾਲੀ ਪਾਰਟੀ ਨੂੰ ਇਹ ਸ਼ੋਭਾ ਨਹੀਂ ਦਿੰਦਾ। ਮੈਂ ਇੱਥੋਂ ਇਹਨਾਂ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਹੱਥ ਜੋੜ ਕੇ ਅਪੀਲ ਕਰਦਾ ਕਿ ਕੀ ਇਹੀ ਬਦਲਾਅ ਸੀਗਾ ਜੀ? ਇਹਦੇ ਵਾਸਤੇ ਆਪਾਂ ਰਾਮਲੀਲਾ ਗਰਾਊਂਡ ਦੇ ਵਿੱਚ ਅੰਨਾ ਹਜ਼ਾਰੇ ਜੀ ਵਾਲੀ ਮੂਵਮੈਂਟ ਚਲਾਈ ਸੀ, ਤੇ ਨਹੀਂ ਫਿਰ ਅਸੀਂ ਸਾਨੂੰ ਆਪਦੀ ਨਿਆਂ ਪ੍ਰਣਾਲੀ ਤੇ ਸਾਨੂੰ ਸਾਡੇ ਦੇਸ਼ ਦੇ ਸੰਵਿਧਾਨ ਦੇ ਉੱਪਰ ਪੂਰਨ ਭਰੋਸਾ। ਅਸੀਂ Punjab and Haryana High Court ਦੇ ਵਿੱਚ ਜਾ ਕੇ ਇਹ ਜਿਹੜਾ ਐਸਮਾ ਵਰਗੀਆਂ ਜਿਹੜੀਆਂ ਚਿੱਠੀਆਂ ਕੱਢੀਆਂ ਗਈਆਂ ਨੇ, ਅਸੀਂ ਜ਼ਰੂਰ ਉਹਨਾਂ ਅਫਸਰਾਂ ਨੂੰ ਬਾਈ ਨੇਮ ਉੱਥੇ ਤਲਬ ਕਰਾਂਗੇ। ਇਹਦੇ ਵਿੱਚ ਜਥੇਬੰਦੀ ਬਿਲਕੁਲ ਪਿੱਛੇ ਨਹੀਂ ਹਟੂਗੀ। ਔਰ ਸਾਰੇ ਕਲੈਕਟਰ ਸਾਹਿਬਾਨ, ਅੱਜ ਪੰਜਾਬ ਦੇ ਵਿੱਚ ਤੇਈ ਕਲੈਕਟਰ ਕੰਮ ਕਰ ਰਹੇ ਨੇ। ਕਲੈਕਟਰ ਦੀ ਜ਼ਿੰਮੇਵਾਰੀ ਆ ਪਟਵਾਰੀ ਭਰਤੀ ਕਰਨਾ ਪਹਿਲੀ, ਜੋ ਉਹਨਾਂ ਦੇ ਆਪਦੀ ਡਿਊਟੀ ਹੁਣ ਤੱਕ ਨਹੀਂ ਸਹੀ ਤਰੀਕੇ ਨਾਲ ਨਿਭਾਈ।
ਚਾਹੇ ਐਡੀ ਵੱਡੀ ਸ਼ਾਰਟੇਜ ਆਈ, ਕਲੈਕਟਰ ਰਿਸਪੌਂਸੀਬਲ ਆਪਦੇ ਪਟਵਾਰੀ ਭਰਤੀ ਕਰਨ ਵਾਸਤੇ, ਸਾਡੀ ਉਹ ਆਪਣੇ ਅਪਾਇੰਟਿੰਗ ਅਥਾਰਟੀ ਆ। ਜੇ ਕਲੈਕਟਰ ਸਾਹਿਬਾਨ ਨੇ ਸਾਡੇ ਇਸ ਚੱਲਦੇ ਸੰਘਰਸ਼ ਦੇ ਵਿੱਚ ਸਾਡੇ ਕਿਸੇ ਸਾਥੀ ਦੀ ਮੰਦ ਭਾਵਨਾ ਨਾਲ ਵਾਰ-ਵਾਰ ਤਬਾਦਲਾ ਕੀਤਾ, ਕੋਈ ਰੋਟੇਸ਼ਨ ਦੇ ਵਿੱਚ ਉਹਦੀ ਡਿਊਟੀ ਲਾਈ ਜਾਂ ਉਹਨੂੰ ਵਾਧੂ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਉਸ ਕਲੈਕਟਰ ਦੇ ਖਿਲਾਫ by name Punjab and Haryana High Court ਦੇ ਵਿੱਚ ਜਾ ਕੇ ਦਰਵਾਜ਼ਾ ਖੜਕਾਵਾਂਗੇ। ਅਸੀਂ ਉਹਦਾ ਖਹਿੜਾ ਨਹੀਂ ਛੱਡਾਂਗੇ। ਇਹ ਸਾਰੇ ਕਲੈਕਟਰ ਅੱਜ ਇੱਥੋਂ ਨੋਟ ਕਰ ਲੈਣ, ਕਿਉਂਕਿ ਜੋ ਸਾਡੇ ਤੇ ਧੱਕੇਸ਼ਾਹੀ ਚਾਹੇ ਪੁਲਿਸ ਵਿਭਾਗ ਵੱਲੋਂ ਚਾਹੇ ਕਿਸੇ ਵਿਭਾਗ ਵੱਲੋਂ ਹੁੰਦੀ ਆ, ਉਹਦਾ ਵੀ ਜ਼ਿੰਮੇਵਾਰ ਕਲੈਕਟਰ ਆ, ਕਿਉਂਕਿ ਅਸੀਂ ਇੱਕ ਕਲੈਕਟਰ ਦੇ ਅਧੀਨ ਕੰਮ ਕਰਦੇ ਆ। ਸਾਡੀਆਂ ਸੇਵਾਵਾਂ ਕਰਦੇ ਹੋਏ ਸਾਡੀ ਪ੍ਰੋਟੈਕਸ਼ਨ ਕਰਨਾ ਉਹ ਵੀ ਉਹਦਾ ਕੰਮ ਆ। ਕਿਤੇ ਨਾ ਕਿਤੇ ਜੇ ਕੋਈ ਇਹ ਇਹੋ ਜਿਹੀ ਧੱਕੇਸ਼ਾਹੀ ਵਿਜੀਲੈਂਸ ਕਰਦੀ ਆ, ਜਿੱਥੇ ਉਹ ਇੱਕ ਵਿਜੀਲੈਂਸ ਬਿਊਰੋ ਜਾਂ ਪੁਲਿਸ ਵਿਭਾਗ ਜ਼ਿੰਮੇਵਾਰ ਆ, ਤਾਂ ਉਸ ਜ਼ਿਲ੍ਹੇ ਦਾ ਕਲੈਕਟਰ ਵੀ ਸਿੱਧੇ ਤੌਰ ਤੇ ਜ਼ਿੰਮੇਵਾਰ ਆ।
ਪ੍ਰਧਾਨ ਜੀ, ਕੀ ਪਟਵਾਰਖਾਨਿਆਂ ਦੇ ਵਿੱਚੋਂ ਰਿਸ਼ਵਤ ਹੁਣ ਖਤਮ ਹੋ ਗਿਆ ਜਾਂ ਸਰਕਾਰ ਚੁੱਕੀ ਆਈ ਆ?
ਪ੍ਰਧਾਨ ਜੀ, ਤੁਸੀਂ
ਰਿਸ਼ਵਤ ਲੈਂਦਾ ਕੌਣ ਅਸਲ ਦੇ ਵਿੱਚ?
ਇਹ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਜੀ। ਜਿਹੜਾ ਬੰਦਾ ਅੱਜ ਇਕੱਤੀ ਸੌ ਤਰਾਨਵੇਂ ਸਰਕਲਾਂ ਦੀ ਤਨਖਾਹ ਖਾ ਰਿਹਾ, ਅਸਲ ਤਾਂ ਰਿਸ਼ਵਤਖੋਰ ਉਹ ਆ। ਜੇ ਸਾਰੀਆਂ ਸੀਟਾਂ ਭਰੀਆਂ ਹੋਣਗੀਆਂ, ਆਹ ਸੀਟ ਵਾਲਾ ਬੰਦਾ ਉਹਦੇ ਕੋਲ ਕੋਈ ਜਵਾਬ ਹੀ ਨਹੀਂ ਹੋਊਗਾ ਕਿ ਇਹਨੂੰ ਨਾਲ ਇੱਥੋਂ ਪੱਚੀ ਕਿਲੋਮੀਟਰ ਦੂਰ ਚਾਰਜ ਦਿੱਤਾ ਹੋਇਆ, ਤਾਂ ਕਿੱਥੋਂ ਰਿਸ਼ਵਤ ਹੋ ਜਾਊਗੀ? ਕੰਮ ਜੇ ਡਿਲੇ ਹੋ ਰਿਹਾ, ਲੋਕਾਂ ਦੇ ਕੰਮ ਪ੍ਰਭਾਵਿਤ ਕਿਉਂ ਹੋ ਰਹੇ ਨੇ? ਅਸਾਮੀਆਂ ਜ਼ਿਆਦਾ ਨੇ। ਔਰ ਇੱਥੋਂ ਇਹ ਵੀ ਦੇਖੋ, ਮਤਲਬ ਸਾਡੀ ਪੰਜਾਬ ਦੀ ਤਰਾਸਦੀ ਆ, ਅੱਜ ਜਿੱਥੇ ਆਪਾਂ ਬੈਠੇ ਆ ਤੇ ਨਾਲ ਲੱਗਦਾ ਮੋਹਾਲੀ ਆ, ਇਹ ਇੱਕ ਸਬ ਤਹਿਸੀਲ ਸੀ, ਅੱਜ ਜ਼ਿਲ੍ਹਾ ਬਣ ਗਿਆ। ਬਾਰਾਂ ਜ਼ਿਲ੍ਹਿਆਂ ਤੋਂ ਤੇਈ ਜ਼ਿਲ੍ਹੇ ਬਣ ਗਏ। ਸੰਤਾਲੀ ਸੌ ਸੋਲਾਂ ਪੋਸਟਾਂ ਜਦੋਂ ਬਾਰਾਂ ਜ਼ਿਲ੍ਹੇ ਸੀ ਉਦੋਂ ਵੀ ਸੀਗੀਆਂ, ਅੱਜ ਵੀ ਨੇ, ਪਰ ਉਦੋਂ ਜਦੋਂ ਬਾਰਾਂ ਜ਼ਿਲ੍ਹੇ ਸੀ ਉਹਦੇ ਚੋਂ ਪੰਤਾਲੀ ਛਿਆਲੀ ਸੌ ਭਰੀਆਂ ਹੋਈਆਂ ਸੀ। ਅੱਜ ਸੰਤਾਲੀ ਸੌ ਸੋਲਾਂ ਚੋਂ ਭਰੀਆਂ ਕਿੰਨੀਆਂ ਹੋਈਆਂ ਨੇ? ਪੰਦਰਾਂ ਸੌ ਬਾਈ ਪੋਸਟਾਂ, ਜਿਹੜੀਆਂ ਕਿ ਅੱਜ ਘੱਟੋ ਘੱਟ ਪਝੱਤਰ ਸੌ ਤੋਂ ਅੱਠ ਹਜ਼ਾਰ ਪੋਸਟ ਬਣਦੀ ਆ। ਇਹ ਵੀ ਅਸੀਂ ਅੱਜ ਗੱਲ ਉੱਥੇ ਜੋ ਮੀਟਿੰਗ ਹੋਈ ਆ ਸਮਝਾ ਕੇ ਆਏ ਆ, ਕਿਉਂਕਿ ਸਾਡੀ ਪੋਸਟ ਪਾਪੂਲੇਸ਼ਨ ਦੇ ਆਧਾਰ ਤੇ, ਕੰਮ ਦੇ ਆਧਾਰ ਤੇ, ਰਿਹਾਇਸ਼ੀ ਖੇਤਰ ਆ, ਕਮਰਸ਼ੀਅਲ ਖੇਤਰ ਆ, ਸਾਰਾ ਸਾਡੀ ਪੋਸਟ ਦੇ ਉੱਪਰ ਨਿਰਧਾਰਤ ਕਰਦਾ। ਉਹ ਸਾਰੀ ਗੱਲ ਕਹਿ ਕੇ ਆਇਆ ਕਿ ਜਿਵੇਂ ਬਾਰਾਂ ਸੌ ਖਤੌਨੀ ਤੋਂ ਵੱਧ, ਬਾਰਾਂ ਸੌ ਕਾਸ਼ਤਕਾਰ ਤੋਂ ਵੱਧ ਪਟਵਾਰ ਸਰਕਲ ਨਹੀਂ ਹੋ ਸਕਦਾ। ਕੱਲ੍ਹ ਵੀ ਇੱਕ ਡਿਬੇਟ ਦੇ ਵਿੱਚ ਗੱਲ ਚੱਲੀ ਸੀ ਕਿ ਤੀਹ ਤੀਹ ਹਜ਼ਾਰ ਕਾਸ਼ਤਕਾਰ ਦੇ ਸਰਕਲ ਬਣੇ ਪਏ ਨੇ। ਲੁਧਿਆਣਾ ਸ਼ਹਿਰੀ, ਮੋਹਾਲੀ ਹੋ ਗਿਆ, ਸਾਰਾ ਸ਼ਹਿਰੀ ਆ ਇਹ। ਇੱਥੇ ਕਿੰਨਾ ਜ਼ਿਆਦਾ ਕੰਮ ਆ, ਕਿੰਨੀ ਜ਼ਿਆਦਾ ਰਿਪੋਰਟਾਂ ਨੇ ਪਟਵਾਰੀ ਨੂੰ। ਤੇ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਡੇਢ ਸਾਲ ਦਾ ਸਮਾਂ ਦੇਤਾ। ਹੁਣ ਇਹਨਾਂ ਨੂੰ ਇਹੀ ਬੇਨਤੀ ਆ ਕਿ ਜੇ ਤੁਸੀਂ ਤੇਈ ਜ਼ਿਲ੍ਹੇ ਤੇ ਆਪਣੇ ਸਤਾਨਵੇਂ ਤਹਿਸੀਲਾਂ ਬਣਾਤੀਆਂ, ਤਾਂ ਸਾਡੇ ਜੋ ਪਟਵਾਰ ਸਰਕਲ ਬਣਦੇ ਨੇ as per land record manual, ਉਹ ਸਾਡੇ ਪਝੱਤਰ ਸੌ ਤੋਂ ਉੱਪਰ ਬਣਦੇ ਨੇ। ਉਹ ਸਾਡੇ ਬਣਾ ਕੇ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਇਕੱਤੀ ਸੌ ਤਰਾਨਵੇਂ ਦੀ ਅਸੀਂ ਅੱਜ ਪੈਨ ਡਾਊਨ ਕਰਕੇ ਚੱਲੇ ਹਾਂ ਤੇ ਸੀ ਐਮ ਸਾਹਿਬ ਨੂੰ ਬੇਨਤੀ ਆ ਕਿ ਇੱਕ ਸਤੰਬਰ ਤੋਂ ਉਹ ਵੀ ਇਤਿਹਾਸਕ ਦਿਨ ਆਵੇ ਕਿ ਤੁਸੀਂ ਇੱਕ ਸਤੰਬਰ ਨੂੰ ਇਹ ਸੀਟਾਂ ਤੇ ਬਿਠਾਓ, ਅਸੀਂ ਉਹਦਾ ਸਵਾਗਤ ਕਰਾਂਗੇ। ਧੰਨਵਾਦ ਜੀ।
ਪ੍ਰਧਾਨ ਜੀ, ਕਿਆ ਇਹ ਐਸਮਾ ਦੇ ਅਧੀਨ ਆਉਂਦਾ ਹੈ ਕਿ ਜੇ ਐਡੀਸ਼ਨਲ ਚਾਰਜ ਤੁਸੀਂ ਛੱਡਦੇ ਹੋ ਤਾਂ ਐਸਮਾ ਦੇ ਅਧੀਨ ਕਾਰਵਾਈ ਕਰ ਸਕਦੀ ਹੈ?
ਦੇਖੋ ਜੀ, ਗੱਲ ਇਹ ਆ, ਜਿਹੜੇ ਸਰਕਲ ਦੀ ਅਸੀਂ ਤਨਖਾਹ ਲੈ ਰਹੇ ਹਾਂ, ਜੋ ਸਾਨੂੰ ਕੰਮ ਨੋਰਮਸ ਦੇ ਮੁਤਾਬਕ ਸੌਂਪਿਆ ਹੋਇਆ, ਅਸੀਂ ਉਹ ਕੰਮ ਕਰ ਰਹੇ ਹਾਂ।
ਫਿਰ ਉਹਦੇ 'ਤੇ ਚਾਹੇ ਜੇ ਫਿਰ ਸਰਕਾਰ ਨੇ ਧੱਕੇਸ਼ਾਹੀ ਕਰਨੀ ਆ, ਫਿਰ ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਜਦੋਂ ਜਦੋਂ ਸਰਕਾਰਾਂ ਕੁਛ ਕੋਈ ਕਰਦੀਆਂ ਨੇ, ਫਿਰ ਉਹ ਪੁੱਛ ਕੇ ਥੋੜ੍ਹਾ ਕਰਦੀਆਂ ਨੇ। ਤਾਂ ਅਸੀਂ ਸਰਕਾਰ ਨੂੰ ਇਹ ਵੀ ਚੈਲੰਜ ਕਰਕੇ ਚੱਲੇ ਹਾਂ, ਜੇ ਤੁਸੀਂ ਇਹ ਵੀ ਆਪਦਾ ਸ਼ੌਂਕ ਪੂਰਾ ਕਰਨਾ ਹੋਇਆ, ਇਹ ਵੀ ਕਰ ਲਿਓ, ਕੋਈ ਗੱਲ ਨਹੀਂ, ਕਿਉਂਕਿ ਸਾਨੂੰ ਸਾਡੇ ਦੇਸ਼ ਦੇ ਸੰਵਿਧਾਨ ਦੇ ਉੱਪਰ ਪੂਰਨ ਭਰੋਸਾ, ਸਾਨੂੰ ਸਾਡੀ ਜੁਡੀਸ਼ਰੀ ਦੇ ਉੱਪਰ ਪੂਰਨ ਭਰੋਸਾ ਕਿ ਸਾਡੇ ਨਾਲ ਕੋਈ ਧੱਕੇਸ਼ਾਹੀ ਨਹੀਂ ਹੋਊਗੀ। ਅਸੀਂ ਕਿਸੇ ਗੱਲ ਦੇ ਵਿੱਚ ਕੋਈ ਧੱਕੇਸ਼ਾਹੀ ਨਹੀਂ ਕਰ ਰਹੇ। ਅਸੀਂ ਡੇਢ ਸਾਲ ਤੋਂ ਇਸ ਸਰਕਾਰ ਦੀ ਅਪੀਲ ਦੇ ਬਾਵਜੂਦ ਅਸੀਂ ਡੇਢ ਸਾਲ ਤੋਂ ਵਾਧੂ ਹਲਕਿਆਂ ਦਾ ਕੰਮ ਕਰ ਰਹੇ ਹਾਂ ਬਿਨਾਂ ਕਿਸੇ ਉਜਰਤ ਤੋਂ।
ਨੌ ਜੁਲਾਈ ਤੇ ਪੰਜਾਬ 'ਚ ਹੜ੍ਹ ਹੈ, ਤੁਹਾਨੂੰ ਲੱਗਦਾ ਪਹਿਲਾਂ ਇਹ ਐਸਮਾ ਲਗਾਉਣਾ ਚਾਹੀਦਾ ਥਾ ਜੇ ਸਰਕਾਰ ਹੜ੍ਹ ਨੂੰ ਲੈ ਕੇ ਜਾਂ
ਮੈਂ ਕਹਿੰਦਾ ਜੇ ਸਰਕਾਰ ਹੜ੍ਹ ਨੂੰ ਲੈ ਕੇ ਇੰਨੀ ਚਿੰਤਤ ਆ ਜੀ, ਸਾਡੀ ਤਾਂ ਪੈਨ ਡਾਊਨ ਇੱਕ ਸਤੰਬਰ ਤੋਂ ਸ਼ੁਰੂ ਹੋਣੀ ਸੀ, ਫਿਰ ਐਸਮਾ ਪਹਿਲਾਂ ਹੀ ਕਾਹਤੇ ਲੱਗ ਗਿਆ? ਇਹਦਾ ਤੁਹਾਡੇ ਕੋਲ ਜਵਾਬ ਹੈਗਾ ਜੀ? ਪਟਵਾਰੀ ਅੱਜ ਵੀ ਕੰਮ ਕਰ ਰਹੇ ਨੇ, ਜਿੱਥੇ ਹੜ੍ਹ ਆਇਆ ਹੋਇਆ ਉਹ ਤਾਂ ਅੱਜ ਵੀ ਨਹੀਂ ਆਇਆ ਹੈਗਾ ਇੱਥੇ, ਉਹ ਤਾਂ ਅੱਜ ਵੀ ਡਿਊਟੀਆਂ ਦੇ ਉੱਪਰ ਨੇ। ਬਹਾਨਾ ਕੀ ਬਣਾਇਆ ਜਾ ਰਿਹਾ ਵੀ ਹੜ੍ਹ ਆ ਗਿਆ ਜੀ। ਹੜ੍ਹ ਸੱਤ ਜ਼ਿਲ੍ਹਿਆਂ 'ਚ ਆਇਆ ਜੀ, ਜ਼ਿਲ੍ਹੇ ਤਾਂ ਆਪਣੇ ਕੋਲ ਤੇਈ ਨੇ, ਸੱਤ ਜ਼ਿਲ੍ਹੇ ਹੜ੍ਹ ਪ੍ਰਭਾਵਿਤ ਨੇ, ਅੰਕੜੇ ਨੇ, ਸੱਤ ਜ਼ਿਲ੍ਹਿਆਂ ਦੇ ਬੰਦੇ ਸਾਡੇ ਅੱਜ ਵੀ ਕੰਮ ਕਰ ਰਹੇ ਨੇ।
ਤੇ ਜਿਹੜੀ ਢੀਂਡਸਾ ਸਾਹਿਬ, ਜਿਹੜੀ ਇੱਕ ਸਤੰਬਰ ਤੋਂ ਹੜਤਾਲ ਕਰਨੀ ਸੀ, ਉਹ ਵਾਪਸ ਲੈ ਲਈ ਫਿਰ?
ਇੱਕ ਸਤੰਬਰ ਤੋਂ ਹੜਤਾਲ ਕਰਤੀ, ਤੁਹਾਡੇ ਸਾਹਮਣੇ ਉਹੀ ਤਾਂ ਗੱਲ ਕਰ ਰਹੇ ਹਾਂ ਵੀ ਬਿਲਕੁਲ ਕਿਸੇ ਗੱਲ ਤੋਂ ਪਿੱਛੇ ਨਹੀਂ ਹਟੇ ਜੀ ਅਸੀਂ ਤਾਂ। ਸਾਡੀ ਪੈਨ ਡਾਊਨ ਜਾਰੀ ਆ, ਜੋ ਸਰਕਾਰ ਨੇ ਕਾਰਵਾਈ ਕਰਨੀ ਆ ਉਹਨਾਂ ਦਾ welcome ਹੈ ਜੀ।
ਇੱਕ ਤੁਸੀਂ ਕਿਹਾ ਸੀ ਕਿ ਟਾਟਾ ਲਗਾ ਦਿਓ ਚਾਹੇ ਐਨਐਸਏ ਲਗਾ ਦਿਓ, ਅਸੀਂ ਹੜਤਾਲ ਕਰਾਂਗੇ ਕਰਾਂਗੇ, ਉਸੇ ਸਟੇਟਮੈਂਟ।
ਬਿਲਕੁਲ ਜੀ, ਉਹ ਸਟੇਟਮੈਂਟ ਕਾਇਮ ਆ ਤੁਹਾਡੇ ਸਾਹਮਣੇ, ਉਹੀ ਤਾਂ ਗੱਲ ਕੀਤੀ ਵੀ ਇਕੱਤੀ ਸੌ ਤਰਾਨਵੇਂ ਪੋਸਟਾਂ ਦੇ ਅੱਜ ਪੈਨ ਦੇ ਕੇ ਚੱਲੇ ਹਾਂ ਅਸੀਂ। ਜਿੱਦਣ ਇਕੱਤੀ ਸੌ ਤਰਾਨਵੇਂ ਭਰਤੀ ਕਰ ਲੈਣਗੇ, ਜੇ ਸਾਡੀ ਲੋੜ ਹੋਊਗੀ ਅਸੀਂ ਆਪਦੇ ਵਾਲੇ ਵੀ ਉਹਨਾਂ ਨੂੰ ਸੰਭਾਲ ਦਾਂਗੇ। ਜੇ ਅਸੀਂ ਇੰਨਾ ਹੀ ਮਾੜਾ ਕੰਮ ਕਰ ਰਹੇ ਹਾਂ, ਇਕੱਤੀ ਸੌ ਤਰਾਨਵੇਂ ਦੀ ਤਾਂ ਅੱਜ ਉਹਨਾਂ ਦੇ ਪਾਲੇ 'ਚ ਗੇਮ ਸਿੱਟਤੀ ਅਸੀਂ ਨੇ।
ਸਰਕਾਰ ਭਰਤੀ ਕਰਦੀ ਕਿਉਂ ਨਹੀਂ? ਤੁਹਾਨੂੰ ਕੀ ਲੱਗਦਾ ਹੈ ਕਿ ਕਾਰਨ ਕੀ ਹੋ ਸਕਦਾ? ਤੁਸੀਂ ਤਾਂ ਡਿਪਾਰਟਮੈਂਟ ਤੋਂ।
ਸਰਕਾਰ ਜਿਹੜੀ ਭਰਤੀ ਨਹੀਂ ਕਰਦੀ, ਸਰਕਾਰ ਦਾ ਕੰਮ ਚੱਲੀ ਚੱਲੀ ਜਾ ਰਿਹਾ ਜੀ, ਸਰਕਾਰ ਦੇ ਪੈਸੇ ਬਚਦੇ ਨੇ ਨਾ। ਆਹ ਚਾਰ ਸੌ ਕਰੋੜ ਰੁਪਈਆ ਬਚ ਰਿਹਾ ਜੀ, ਸਰਕਾਰ ਨੂੰ ਭਰਤੀ ਕਰਨ ਦੀ ਲੋੜ ਹੀ ਨਹੀਂ ਹੈਗੀ। ਇਹ ਫਿਰ ਚਾਰ ਸੌ ਕਰੋੜ ਰੁਪਈਆ ਆਪਾਂ ਕਿਹਦੇ ਤੇ ਲਾ ਰਹੇ ਹਾਂ, ਆਪਾਂ ਨੂੰ ਪਤਾ। ਮਸ਼ਹੂਰੀਆਂ ਜਿਹੜੀਆਂ ਚੱਲ ਰਹੀਆਂ ਨੇ, ਐਡਵਰਟਾਈਜ਼ਮੈਂਟ ਚੱਲ ਰਹੀ ਆ, ਤੇ ਜੋ ਹੈਲੀਕਾਪਟਰ ਸਾਡਾ ਬਾਹਰ ਚੱਲਿਆ ਜਾ ਰਿਹਾ ਸੂਬੇ ਤੋਂ ਬਾਹਰ। ਜੇ ਪੁਰਾਣੀ ਪੈਨਸ਼ਨ ਪੰਜਾਬ ਦੇ ਵਿੱਚ ਬਹਾਲ ਹੋਈ ਆ ਤਾਂ ਉਹਦੇ ਇਸ਼ਤਿਹਾਰ ਗੁਜਰਾਤ ਜਾਂ ਹਿਮਾਚਲ ਦੇ ਵਿੱਚ ਕਿਉਂ ਜਾ ਰਹੇ ਨੇ ਜੀ? ਹੁਣ ਜਿਹੜੀ ਐਡਵਰਟਾਈਜ਼ਮੈਂਟ ਆ ਰਾਜਸਥਾਨ ਦੇ ਵਿੱਚ ਕਿਉਂ ਚੱਲ ਰਹੀ ਹੈ ਜੀ? ਤੇ ਮੈਂ ਇੱਥਾ ਮੇਰਾ ਇੱਥੋਂ ਇੱਕ ਹੋਰ ਸਵਾਲ ਆ ਫਲੱਡਾਂ ਦੇ ਨਾਲ ਜੁੜਿਆ ਹੋਇਆ, ਇਹ ਵੀ ਸੀਐਮ ਸਾਹਿਬ ਮੇਰੀ ਗੱਲ ਦਾ ਜ਼ਰੂਰ ਜਵਾਬ ਦੇਣ। ਸੀਐਮ ਸਾਹਿਬ ਦਾ ਜ਼ਿਲ੍ਹਾ ਸੰਗਰੂਰ, ਜਿੱਥੋਂ ਦੋ ਹਜ਼ਾਰ ਚੌਦਾਂ ਤੋਂ ਉਹ ਬਤੌਰ ਲੋਕ ਸਭਾ ਮੈਂਬਰ ਨੁਮਾਇੰਦਗੀ ਕਰ ਰਹੇ ਨੇ, ਹੁਣ ਉਹ ਐਮਐਲਏ ਬਣ ਗਏ, ਉਹ ਤੋਂ ਪਹਿਲਾਂ ਉਹਨਾਂ ਨੇ ਨੌਂ ਸਾਲ ਨੁਮਾਇੰਦਗੀ ਕੀਤੀ ਆ ਉੱਥੋਂ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਉਹ ਵੀ ਅੰਕੜੇ ਪੇਸ਼ ਕਰਦੇ ਨੇ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਉਹਨਾਂ ਨੇ ਜਦੋਂ ਤੱਕ ਉਹ ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੇ ਘੱਗਰ ਦੇ ਬੰਨਾਂ ਦੀ ਮਜ਼ਬੂਤੀ ਲਈ ਕਿੰਨੇ ਫੰਡ ਜਾਰੀ ਕੀਤੇ ਔਰ ਕਿੰਨੇ ਬੰਨ੍ਹ ਮਜ਼ਬੂਤ ਹੋਏ, ਇਸ ਵਾਰ ਬਿਆਲੀ ਜਗ੍ਹਾ ਤੋਂ ਘੱਗਰ ਕਿਉਂ ਟੁੱਟਿਆ? ਇਹ ਵੀ ਸਿੱਧਾ ਸਿੱਧਾ ਸਵਾਲ ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਆ ਆਪ ਜੀ ਦੇ ਜ਼ਰੀਏ ਤੋਂ। ਔਰ ਜਿਹੜੇ ਬਹੁਤ ਕਰੋੜੀ ਘੁਟਾਲੇ ਹੋਏ ਨੇ, ਚਾਹੇ ਪਠਾਨਕੋਟ ਦੀ ਗੱਲ ਆ, ਚਾਹੇ ਲੁਧਿਆਣੇ ਦੀ ਗੱਲ ਆ, ਉਹਦੇ ਤੇ ਸਰਕਾਰ ਦਾ ਕੀ ਸਟੈਂਡ ਆ? ਔਰ ਜਿਹੜੇ ਸਾਡੇ ਮੰਤਰੀ ਸਾਹਿਬਾਨ ਦੀ ਛੁੱਟੀ ਕੈਬਨਿਟ ਦੇ ਵਿੱਚੋਂ ਹੋ ਚੁੱਕੀ ਆ, ਪਰ ਉਹ ਸਰਕਾਰੀ ਫੰਕਸ਼ਨਾਂ ਦੇ ਵਿੱਚ ਬਿਲਕੁਲ ਵੀਆਈਪੀ ਦੇ ਤੌਰ ਤੇ ਵਿਚਰ ਰਹੇ ਨੇ, ਉਹਦੇ ਤੇ ਸਰਕਾਰ ਦਾ ਕੀ ਸਟੈਂਡ ਆ? ਸਾਨੂੰ ਇਹ ਵੀ ਬਾਰੇ ਜ਼ਰੂਰ ਦੱਸ ਦਿੱਤਾ ਜਾਵੇ।